ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ ਤੇ ਪ੍ਰਮਾਤਮਾ ਸਭ ਦੇ ਕਾਰਜ ਰਾਸ ਕਰੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ।
ਹੂੰ। ਹੂੰ। ਹੂੰ।
ਉਹ ਜਿਵੇਂ ਸਾਡੇ ਬੰਦੇ ਨੇ ਇੱਕ ਨੇ ਗੱਲ ਸੁਣਾਈ ਸੀ ਕੱਲ, ਉਹ ਕਹਿੰਦਾ ਕਿ ਕੋਈ ਨਾ ਕੋਈ ਨਾ ਕਿ ਰੱਬ ਸਭ ਠੀਕ ਕਰੂਗਾ।
ਅੱਛਾ ਜੀ।
ਉਹ ਕਹਿੰਦਾ ਜਿਹੜੇ ਹਿਸਾਬ ਨਾਲ ਤੂੰ ਵਿਗਾੜਿਆ, ਉਸ ਹਿਸਾਬ ਨਾਲ ਮੈਨੂੰ ਲੱਗਦਾ ਨਹੀਂ ਰੱਬ ਤੋਂ ਠੀਕ ਹੋਊ।
ਹਾਂ, ਸਹੀ ਗੱਲ ਹੈ ਜੀ।
ਹੈਂ, ਜਿਵੇਂ ਅਸੀਂ ਟ੍ਰੇਨ 'ਚ ਜਾਂਦੇ ਹੁੰਦੇ ਨਾ ਗੁਜਰਾਤ ਨੂੰ, ਟ੍ਰੇਨਾਂ 'ਚ ਬੜਾ ਕੁਛ ਹੁੰਦਾ ਜੀ।
ਅੱਛਾ ਜੀ। ਹੂੰ।
ਟ੍ਰੇਨ 'ਚ ਨਾ ਅੱਗੇ ਸਾਡੀਆਂ ਭੈਣਾਂ ਨੂੰ ਆਦਤ ਹੁੰਦੀ ਸੀ ਬੱਚੇ ਨੂੰ ਡਰਾਉਣਾ, ਜਦੋਂ ਕੋਈ ਚੀਜ਼ ਖਵਾਉਂਦੇ ਸੀ ਨਾ, ਖਾ ਲਾ, ਨਹੀਂ ਉਹਨੂੰ ਦੇ ਦਿਆਂਗੇ, ਖਾ ਲਾ, ਫਲਾਨੇ ਨੂੰ ਪਾ ਦਿਆਂਗੇ, ਹਨਾ।
ਹੂੰ। ਹੂੰ। ਹੂੰ, ਹੁਣ ਵੀ ਕਹਿ ਦਿੰਦੀਆਂ ਹਾਂ। ਹੂੰ, ਹਾਂਜੀ।
ਉਹ ਇੱਕ ਬਜ਼ੁਰਗ ਬੈਠਾ ਵਿਚਾਰਾ ਟ੍ਰੇਨ 'ਚ, ਤੇ ਸਾਹਮਣੇ ਬਾਹਲਾ ਬਜ਼ੁਰਗ ਵੀ ਨਹੀਂ ਸੀ, ਤੇ ਉਹ ਸਾਹਮਣੇ ਉਹਦੇ ਭੈਣ ਬੈਠੀ ਆਪਣਾ ਬੱਚਾ ਲਈ।
ਹੂੰ। ਹੂੰ। ਹਾਂ।
ਉਹ ਆਪਣੇ ਬੱਚੇ ਨੂੰ ਜਾਣੀ ਉਹ ਖਵਾ ਰਹੀ ਹੈ ਜਿਹੜਾ ਕੋਈ ਘਰੋਂ ਬਣਾ ਕੇ ਲਿਆਈ ਹੈ, ਮੰਨ ਲਓ ਹਲਵਾ ਹੈ ਜਾਂ ਕੁਛ ਵੀ ਉਹਦੇ ਵਾਸਤੇ ਨਾ।
ਹਾਂ। ਹਾਂ।
ਬੱਚੇ ਘਰਾਂ ਦਾ ਖਾਣਾ ਖਾਂਦੇ ਨਹੀਂ, ਤੈਨੂੰ ਪਤਾ ਬੱਚਾ ਵੀ ਨਾ ਸੀ, ਉਹ ਬਾਲਟੀਆਂ ਹੀ ਲਈ ਫਿਰਦੇ ਟ੍ਰੇਨ 'ਚ, ਕਟਲੇਟ ਚਨੇ ਭੈਣੀ ਅਈ ਉਹ ਕਰਦੇ ਫਿਰਦੇ ਹੁੰਦੇ ਨਾ, ਉਹ ਉਧਰ ਨੂੰ ਭੱਜਦਾ।
ਹਾਂ। ਜਾ ਹਾਂ। ਹਾਂਜੀ। ਹਾਂ, ਹਾਂਜੀ, ਹਾਂਜੀ। ਹਾਂ।
ਤੇ ਉਹ ਭਾਈ ਉਹ ਕਰੇ, ਖਾ ਲਾ, ਮੈਂ ਅੰਕਲ ਨੂੰ ਦੇ ਦੂੰ, ਖਾ ਲਾ, ਮੈਂ ਅੰਕਲ ਨੂੰ ਦੇ।
ਹਾਂ। ਅੱਛਾ।
ਉਹ ਦਸਾਂ ਕੁ ਮਿੰਟਾਂ ਬਾਅਦ ਕਹਿ ਦਿਆ ਕਰੇ, ਖਾ ਲੈ ਪੁੱਤ, ਮੈਂ ਨਹੀਂ ਅੰਕਲ ਨੂੰ ਦੇ ਦੂੰ।
ਹੂੰ। ਹਾਂ।
ਪੌਣਾ ਘੰਟਾ ਹੋ ਗਿਆ ਐਂ ਕਰਦੇ ਨੂੰ। ਅੰਕਲ ਕਹਿੰਦਾ ਭਾਈ ਕੋਈ ਫੈਸਲਾ ਵੀ ਕਰੋ, ਹੈਂ।
ਹਾਂ। ਹਾਂ।
ਸੌਰ ਗਏ, ਕਹਿੰਦਾ ਤਿੰਨ ਸਟੇਸ਼ਨ ਲੰਘੇ ਆ, ਮੈਂ ਆਹ ਚੀਜ਼ ਵੀ ਸੁਣਦਾ, ਮੈਂ ਮਗਰ ਉਤਰਨਾ ਆਈ ਕਿ ਹੁਣ ਵੀ ਫੜਾਊ, ਹੁਣ ਵੀ ਫੜਾਊ, ਭੁੱਖ ਲੱਗੀ ਸੀ।
ਹਾਂ, ਅੱਛਾ।
ਕਹਿੰਦਾ ਤੂੰ ਦੱਸ, ਕਹਿੰਦਾ ਊਈਂ ਟਰਕਾਈ ਜਾਂਦੀ ਸਿਆਣੇ ਬਿਆਣੇ ਬੰਦੇ ਨੂੰ।
ਹਾਂ, ਹਾਂ, ਹਾਂ।
ਉਹ ਕਹਿੰਦੀ ਮੈਂ ਤਾਂ ਇਹਨੂੰ ਕਰਦੀ ਆ, ਤੂੰ ਊਈਂ ਕਹਿੰਦੀ ਉਹ ਕਰ ਗਿਆ, ਹੈਂ।
ਠੀਕ ਹੈ ਜੀ। ਅੱਛਾ ਜੀ, ਹਾਂ।
ਉਹਨੇ ਆਖਿਆ ਕਹਿੰਦੀ ਸੱਚੀ ਦੇਊ। ਉਹ ਤਿੰਨ ਸਟੇਸ਼ਨ ਹੀ ਟੱਪ ਗਿਆ ਪਿਓ ਦਾ ਪੁੱਤ।
ਹਾਂ, ਵੀ ਸੱਚੀ ਦਊ। ਹਾਂਜੀ।
ਇੱਕ ਤੈਨੂੰ ਪਤਾ ਹੈ ਨਾ, ਇਹੋ ਜਿਹੇ ਥਾਂ ਜਾਂ ਬੱਸ ਸਟੈਂਡ ਹੋਵੇ ਜਾਂ ਟ੍ਰੇਨਾਂ ਹੋਣ ਜਾਂ ਕੋਈ ਵੀ ਜਿਹੜੀ ਸਰਕਾਰੀ ਜਗ੍ਹਾ ਹੁੰਦੀ ਹੈ, ਉੱਥੇ ਟੋਇਲਟ 'ਚ ਲੋਕ ਲਿਖਦੇ ਬੜਾ ਕੁਛ ਹੈ ਨਾ।
ਹਾਂਜੀ। ਹੂੰ।
ਵੈਸੇ ਗਲਤ ਗੱਲ ਹੈ, ਕਈ ਬੜੀਆਂ ਗੰਦੀਆਂ ਗੱਲਾਂ ਲੇਡੀਜ਼ ਬਾਥਰੂਮਾਂ 'ਚ ਵੜ ਕੇ ਲਿਖ ਦਿੰਦੇ ਨੇ, ਬਹੁਤ ਗਲਤ ਗੱਲ ਹੈ ਯਾਰ, ਕਿਉਂਕਿ ਉੱਥੇ ਤੁਹਾਡਾ ਵੀ ਕੋਈ ਪਰਿਵਾਰ ਦਾ ਜਾ ਸਕਦਾ, ਫਿਰ ਤੁਹਾਨੂੰ ਦੁੱਖ ਲੱਗਦਾ ਹੈ ਨਾ।
ਹਾਂ, ਬਿਲ ਬਿਲਕੁਲ ਜੀ। ਹਾਂ, ਬਹੁਤ ਗ਼ਲਤ ਗੱਲਾਂ। ਹਾਂ। ਹਾਂਜੀ, ਹਾਂ।
ਇਹੋ ਜਿਹਾ ਕੁਛ ਨਹੀਂ ਲਿਖਣਾ ਚਾਹੀਦਾ। ਇੱਕ ਬੰਦੇ ਨੇ ਕੀ ਲਿਖਿਆ ਕਿ ਟ੍ਰੇਨ ਦੇ ਵਿੱਚ ਉੱਥੇ ਲਿਖਿਆ ਵਾ ਕਿ ਦੁਨੀਆ ਚੰਦ 'ਤੇ ਪਹੁੰਚ ਗਈ, ਕਹਿੰਦਾ ਤੂੰ ਹਜੇ ਇੱਥੇ ਹੀ ਬੈਠਾ।
ਹਾਂ। ਅੱਛਾ।
ਤੇ ਇੱਕ ਕੋਈ ਬੰਦਾ ਗਿਆ, ਉਹ ਸ਼ਰਾਰਤੀ ਉਹ ਸੀ, ਉਹਨੇ ਲਿਖਤਾ, ਕਹਿੰਦਾ ਨਹੀਂ ਬਾਈ, ਕਹਿੰਦਾ ਉੱਥੇ ਪਾਣੀ ਹੈ ਨਹੀਂ ਸੀ, ਮੈਂ ਤਾਂ ਹੱਥ ਧੋਣ ਆਇਆ, ਹੱਥ ਧੋ ਕੇ ਫੇਰ ਚੱਲਿਆ, ਰਹਿੰਦੇ ਆਪਾਂ ਵੀ ਚੰਦ 'ਤੇ ਹੀ ਆ।
ਹਾਂ।
ਕਹਿੰਦਾ ਦੇਖ ਦੁਨੀਆ ਜਾਣੀ ਲਿਖਾਈ ਮੈਂ ਖੁਦ ਪੜ੍ਹੀ ਆ ਇਹ।
ਹਾਂ। ਹਾਂ।
ਕਹਿੰਦਾ ਦੁਨੀਆ ਚੰਦ 'ਤੇ ਉੜ ਗਈ, ਤੂੰ ਇੱਥੇ ਹੀ ਬੈਠਾ। ਕਹਿੰਦਾ ਨਹੀਂ ਮੈਂ ਹੱਥ ਧੋਣ ਆਇਆ ਸੀ, ਉੱਥੇ ਪਾਣੀ ਹੈ ਨਹੀਂ, ਹੱਥ ਧੋ ਕੇ ਚੱਲਿਆ, ਜਾਊਂ ਚੰਦ 'ਤੇ ਹੀ।
ਹਾਂ। ਹਾਂ।
ਇੱਕ ਉਹ ਤੇ ਲਿਖਿਆ ਪਿਆ ਹੈ, ਕਹਿੰਦਾ ਵੀ ਬਿਨਾਂ ਜਿਹੜਾ ਟਿਕਟ ਤੋਂ ਸਫ਼ਰ ਕਰਦਾ ਹੋ ਹੁਸ਼ਿਆਰ, ਹਨਾ, ਹਾਂ, ਚੇਤਾਵਨੀ ਦਿੱਤੀ ਹੋਈ।
ਹਾਂ। ਹਾਂ। ਹਾਂ, ਵੀ ਚੇਤਾਵਨੀ ਲਿਖੀ ਸੀ। ਹਾਂ।
ਇੱਕ ਮੁੰਡਾ ਪੜ੍ਹਿਆ ਲਿਖਿਆ ਬੈਠਾ ਸਾਹਮਣੇ, ਉਹਨੂੰ ਗੁੱਸਾ ਆ ਗਿਆ, ਉਹਨੇ ਟਿਕਟ ਫਾੜਤੀ।
ਹਾਂ। ਹਾਂ। ਹਾਂ।
ਟੀਟੀ ਕਹਿੰਦਾ ਆ ਵੀ ਟਿਕਟ, ਕਹਿੰਦਾ ਅਸੀਂ ਊਂ ਹੀ ਹੁਸ਼ਿਆਰ ਹੈ।
ਹਾਂ। ਹਾਂ।
ਉਹ ਕਹਿੰਦਾ ਹੁਸ਼ਿਆਰ ਛੱਡ ਤੂੰ ਟਿਕਟ ਦੇ। ਕਹਿੰਦਾ ਉਹ ਫੜ ਕੇ ਲਿਖਿਆ ਨਾ, ਜੇ ਟਿਕਟ ਲੈ ਕੇ ਬੇਵਕੂਫ ਬਣਨਾ, ਪੜ੍ਹੇ ਲਿਖੇ ਹੁਸ਼ਿਆਰ ਆ ਅਸੀਂ, ਟਿਕਟ ਲਈ ਨਹੀਂ।
ਹਾਂ। ਹਾਂ।
ਉਹ ਕਹਿੰਦਾ ਚੱਲ ਥਾਣੇ ਉੱਤਰ ਆ ਜਾ, ਤੈਨੂੰ ਦਿਖਾਉਣਾ ਮੈਂ।
ਹਾਂ। ਹਾਂ।
ਕਹਿੰਦਾ ਹੁਸ਼ਿਆਰ। ਉਹ ਲਾਈਨ ਪੜ੍ਹ ਕੇ ਹੀ ਗਰਮ ਹੋ ਗਿਆ। ਉਹਨੇ ਕਿਹਾ ਕਿ ਨਹੀਂ ਐਂ ਲਿਖਿਆ ਵਾ ਵੀ ਜਿਹੜੇ ਬਿਨਾਂ ਟਿਕਟ ਤੋਂ ਸਫ਼ਰ ਕਰਦੇ ਉਹ ਹੁਸ਼ਿਆਰ ਹੈ, ਵੀ ਜਿਹੜੇ ਟਿਕਟਾਂ ਵਾਲੇ ਆ, ਕਹਿੰਦਾ ਫਿਰ ਉਹ ਤਾਂ ਫਿਰ ਬੇਵਕੂਫ ਹੀ ਹੋਏ।
ਹਾਂ। ਹਾਂ। ਹਾਂ।
ਉਹਨੇ ਕਿਹਾ ਆਪਾਂ ਪਾੜ ਦਿਓ, ਆਪਾਂ ਹੁਸ਼ਿਆਰ ਬਣੂ, ਤੇ ਉਹ ਹੁਸ਼ਿਆਰ ਬਣ ਗਿਆ।
ਹਾਂ। ਹਾਂ।
ਇਹ ਵੀ ਮਤਲਬ ਜਿਹੜੇ ਲੋਕ ਹੈ ਸਾਡੇ, ਜਾਂ ਟ੍ਰੇਨਾਂ ਹੋਈਆਂ ਜਾਂ ਉਹ ਹੋਇਆ, ਇਹੋ ਜਿਹੇ ਟ੍ਰੇਨਾਂ 'ਚ ਇੱਕ ਨਾ ਫੌਜੀ ਭਰਾ ਟ੍ਰੇਨ ਦੇ ਵਿੱਚ ਗੁਜਰਾਤ ਦਾ, ਤੇ ਇੱਕ ਹੋਰ ਫੈਮਿਲੀ ਸੀ ਪੂਰੀ ਵਿੱਚ।
ਹਾਂ, ਹਾਂਜੀ। ਜੀ, ਜੀ, ਜੀ। ਹਾਂ। ਹਾਂ। ਅੱਛਾ ਜੀ।
ਮਾਸਟਰ ਜੀ, ਇਹ ਨਾ ਸਫ਼ਰ ਕਰਨਾ ਬੜਾ ਔਖਾ ਹੈ ਪੰਜਾਬ ਤੋਂ ਬਾਹਰ ਦਾ ਜਿਹੜਾ ਟ੍ਰੇਨ ਦਾ, ਚਾਹੇ ਬੱਸ ਦਾ, ਸਰਦਾਰ ਬੰਦੇ ਨੂੰ।
ਹਾਂਜੀ। ਬਿਲਕੁਲ ਜੀ। ਹੂੰ, ਹੂੰ।
ਮੈਂ ਮਜ਼ਾਕ ਨਹੀਂ ਕਰ ਰਿਹਾ, ਕਿਉਂਕਿ ਪਤਾ ਹੀ ਨਹੀਂ ਤੁਹਾਡੇ ਨਾਲ ਕਿੱਥੇ ਕਿਹਨੇ ਲੜ ਪੈਣਾ ਯਾਰ।
ਹੂੰ। ਹੂੰ।
ਯਾਨੀ ਕਿ ਇੰਨਾ ਕੁ ਹੋ ਗਿਆ ਸਰਦਾਰ ਬੰਦੇ ਨੂੰ, ਇੰਨੀ ਕੁ ਪ੍ਰੋਬਲਮ ਹੋ ਗਈ ਆ ਬਾਹਰ ਜਾਣ ਦੀ ਕਿ ਇਕੱਠੀ ਹੋ ਕੇ ਭੀੜ ਪਤਾ ਹੀ ਨਹੀਂ ਕਦੋਂ ਚਿੰਬੜ ਜਾਂਦੀ ਹੈ।
ਹੂੰ। ਹੂੰ। ਹੂੰ।
ਤੇ ਗੁਜਰਾਤ ਦੇ ਵਿੱਚ ਹੀ ਬੜਾ ਚੱਲ ਰਿਹਾ ਜੀ।
ਹੂੰ।
ਮੁੰਡਾ ਨਮਾਜ਼ ਪੜ੍ਹ ਕੇ ਨਿਕਲਿਆ ਜੀ, ਉਹਦੀ ਟੋਪੀ ਲਾਤੀ।
ਹੂੰ। ਹੂੰ।
ਫਿਰ ਉਹ ਮੁੰਡੇ ਨੂੰ ਗੁੱਸਾ ਆਇਆ, ਮੁੰਡਾ ਦਲੇਰ ਸੀ, ਉਹਨੇ ਤਾਂ ਬਾਂਸ ਜਿਹਾ ਪੱਟ ਲਿਆ, ਉਹਨੇ ਦੇੜੇ ਬਾਬਾ, ਉਹਨੇ ਦੇੜੇ ਬਾਬਾ ਕਿਤੇ ਜਿਹੜੇ ਆਉਣ ਲਟਾਈ ਤੁਰਿਆ ਫਿਰ।
ਅੱਛਾ ਜੀ। ਹੂੰ। ਹਾਂ। ਅੱਛਾ ਜੀ। ਹੈਂ।
ਉਹਨੇ ਦਸ ਬਾਰਾਂ ਕੁੱਟੇ ਬਾਬਾ, ਜਲੂਸ ਕੱਢਤਾ, ਢੱਠੇ ਖਾਣ ਵਾਲੇ ਬੰਦੇ ਨਾਲ ਪੰਗਾ ਲੈ ਲਿਆ, ਠੀਕ ਹੈ।
ਹਾਂ। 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 ਹਾਂ।
ਤੇ ਉਹਨੇ ਕੁੱਟੇ ਤੇ ਮੁੜ ਕੇ ਉੱਥੇ ਸਾਰਾ ਸ਼ਹਿਰ ਪਾਲਣਪੁਰ ਆ ਗਿਆ ਬਾਈ, ਰੋਡ ਜਾਮ ਕਰਤੇ, ਉਹ ਮੁੰਡਾ ਫੜਾਇਆ, ਦੰਗੇ ਮਿੰਟ 'ਚ ਹੋ ਗਏ ਯਾਰ, ਇੱਕ ਮਿੰਟ 'ਚ ਦੰਗੇ ਹੋ ਜਾਂਦੇ।
ਹੂੰ। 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 ਹੂੰ, ਸਹੀ ਗੱਲ ਆ ਜੀ।
ਤੇ ਆਈਂ ਆਪਾਂ ਨੂੰ ਉਹ ਲੋਕ ਨਫ਼ਰਤ ਕਰਦੇ ਆ, ਕਿਉਂਕਿ ਹਾਲਾਂਕਿ ਅਸੀਂ ਕਹਿੰਦੇ ਹਾਂ ਯਾਰ ਸਾਡੀਆਂ ਅੱਸੀ ਪਰਸੈਂਟ ਕੁਰਬਾਨੀਆਂ ਹੈ, ਅਸੀਂ ਦੇਸ਼ ਨੂੰ ਆਜ਼ਾਦ ਕਰਵਾਇਆ ਹੈ, ਪਰ ਮੈਂ ਕਹਿੰਦਾ ਯਾਰ ਸਾਤੋਂ ਗਲਤੀ ਹੋਈ ਹੈ, ਠੀਕ ਹੈ।
ਹਾਂ। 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 ਹਾਂ।
ਨਾਲੇ ਤਾਂ ਅਸੀਂ ਹੀ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਉਹਨਾਂ ਮਗਰ ਹੀ ਤੁਰੇ ਫਿਰਦੇ ਹਾਂ, ਗੋਰਿਆਂ ਮਗਰ, ਹੈਂ।
ਸਹੀ ਗੱਲ ਆ ਜੀ। ਹਾਂ।
ਤੇ ਫਿਲਮਾਂ 'ਚ ਵੀ ਹੁਣ ਤਾਂ ਡਾਇਰੈਕਟ ਹੀ ਚੱਲ ਪਿਆ ਕੰਮ। ਬੀਨੂ ਢਿੱਲੋਂ ਇੱਕ ਫਿਲਮ 'ਚ ਗੋਰੇ ਦੇ ਪੈਰਾਂ 'ਚ ਡਿੱਗ ਕੇ ਕਹਿੰਦਾ ਹੁੰਦਾ, ਗੋਰੇ ਵੀਰੇ ਕੱਢ ਲਾ ਨਰਕ 'ਚੋਂ।
ਹੂੰ।
ਮੈਂ ਕਿਹਾ ਨਰਕ ਹੀ ਦੱਸਦੇ ਆ ਯਾਰ।
ਆਹੋ, ਸਹੀ ਗੱਲ ਆ ਜੀ।
ਇਹ ਨਾ ਉਹ ਫੌਜੀ ਬੰਦੇ ਨੇ ਕੀ ਕਰਿਆ, ਚਲੋ ਆਪਣਾ ਤਾਂ ਕੋਈ ਰੋਲ ਨਹੀਂ ਸੀ, ਹੁਣ ਮੇਰੇ ਕੋਲੇ ਤੀਹ ਪੈਂਤੀ ਬੰਦੇ ਸੀ, ਮੈਨੂੰ ਡਰ ਕਿਤੇ ਕੋਈ ਆਪਣਾ ਨਾ ਢਾਹ ਲਿਆ ਹੋਵੇ ਕਿਸੇ ਨੇ, ਵੀ ਹੁਣ ਇੱਧਰੋਂ ਨਸ਼ੇ ਪੱਤੇ ਵਾਲਾ ਖਾ ਪੀ ਕੇ ਗਲਤੀ ਕਰਦਾ, ਅੱਖਾਂ ਐ ਹੁੰਦੀਆਂ ਨਾ, ਕੋਈ ਪਤਾ ਨਹੀਂ ਹੁੰਦਾ।
ਹਾਂ। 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 ਹਾਂ।
ਉਹਨੇ ਬਈ ਫੌਜੀ ਨੇ ਬਸ ਉਹ ਜਨਾਨੀ ਨੂੰ ਕਹਿ ਤਾ, ਉਹ ਮੁੰਡੇ ਦੀ ਮਾਂ ਸੀ,
ਅੱਛਾ ਜੀ। ਹਾਂ।
ਬਾਬਾ ਉਹਨੇ ਫੌਜੀ ਦੇੜਿਆ ਯਾਰ।
ਹੈਂ।
ਮੈਂ ਤਾਂ ਸੁੱਤਾ ਪਿਆ ਸੀ ਤੇ ਇੱਕ ਨੇ ਆ ਕੇ ਭੱਜ ਕੇ ਕਹਿੰਦਾ ਆਪਣੀ ਲੜਾਈ ਹੋ ਗਈ।
ਅੱਛਾ ਜੀ।
ਮੈਂ ਮਾਰੀ ਛਾਲ, ਭੱਜ ਕੇ ਗਿਆ, ਜੋ ਦੇਖਿਆ ਕਿ ਫੌਜੀ ਨੂੰ ਉਡਾਈ ਤੁਰੇ ਆਉਣ।
ਹਾਂ ਹਾਂ।
ਮੈਂ ਛੜਾਇਆ ਯਾਰ।
ਹਾਂ।
ਪਹਿਲਾਂ ਉਹਨੇ ਸਾਡਾ ਹੀ ਬਹੁਤ ਲਹੂ ਪੀਤਾ ਉਹ ਫੌਜੀ ਨੇ।
ਅੱਛਾ।
ਸਰਦਾਰ ਮਾਰਸ਼ਲ ਕੌਮ ਹੋਤੀ ਹੈ।
ਹਾਂ ਹਾਂ।
ਸਰਦਾਰ ਹਮ ਜਾਨਤਾ ਹੈ ਪੰਜਾਬੀ ਆਂਦੀ ਹੈ, ਆਂਦੀ ਹੈ ਮੈਨੂੰ ਮੈਨੂੰ ਕਿਆ ਨਹੀਂ ਆਂਦਾ, ਮੈਨੂੰ ਪੁੱਛਦਾ ਨਹੀਂ ਹੈਗਾ, ਐਵੇਂ ਲੱਗਿਆ।
ਹਾਂ। ਹਾਂ। ਅੱਛਾ। ਹਾਂ, ਆਹੋ ਵੀ ਐਵੇਂ ਅ, ਨਸ਼ਾ ਕਰਕੇ ਐਵੇਂ।
ਉਹ ਮੈਂ ਕਿਹਾ ਭਾਈ ਸਾਹਿਬ ਪੈ ਜਾਓ ਯਾਰ, ਭਾਈ ਸਾਹਿਬ ਦੀ ਹੁਣ ਦਾਰੂ ਪੀਤੀ ਖਹਿੜਾ ਨਾ ਛੱਡੇ, ਠੀਕ ਹੈ।
ਹਾਂ, ਖਰੀ ਕਰੇ।
ਤੇ ਅਸੀਂ ਯਾਰ ਮੈਂ ਤੰਗ ਹੋ ਗਿਆ, ਮੈਨੂੰ ਕਹਿੰਦੇ ਬਾਬਾ ਜੀ ਸੀਟ ਬਦਲ ਲਓ, ਤੁਸੀਂ ਮਗਰ ਪੈ ਜਾਓ ਵੀ ਇਹ ਨਹੀਂ ਟਿਕਦਾ।
ਅੱਛਾ। ਹਾਂ।
ਮੈਂ ਕਿਹਾ ਇਹਨੇ ਟਿਕ ਹੀ ਜਾਣਾ, ਕਿਸੇ ਨਾ ਕਿਸੇ ਨੇ ਟਿਕਾ ਦੇਣਾ ਜਿਹੜੇ ਦੇ ਹਾਲਾਤ ਹੈ।
ਹਾਂ।
ਉਹੀ ਗੱਲ ਜਦੋਂ ਆ ਕੇ ਮੂੰਹ ਚੋਂ ਖੂਨ ਨਿਕਲੀ ਜਾਵੇ, ਮੈਂ ਛੜਾਇਆ।
ਹਾਂ।
ਕਹਿੰਦਾ ਹਮਾਰੀ ਮਾਂ ਕੋ ਛੇੜਾ ਹੈ ਇਸਨੇ, ਆਪ ਵੀ ਇਸਕੇ ਸਾਥ ਹੋ, ਐਵੇਂ ਨਾ ਇੱਧਰ ਨੂੰ ਹੋ ਜੀ।
ਅੱਛਾ।
ਮੈਂ ਕਿਹਾ ਸਰਦਾਰ ਵੇਖ ਕੇ, ਠੀਕ ਹੈ, ਮੈਂ ਕਹਿ ਰਿਹਾ ਵੀ ਇਹਦੇ ਨਾਲ ਬਹੁਤ ਹੋ ਗਈ।
ਹਾਂ, ਸਹੀ ਗੱਲ ਆ। ਹਾਂ।
ਉਹਦਾ ਬਾਬਾ ਨਸ਼ਾ ਨੁਸ਼ਾ ਕਿੱਧਰੇ ਲੈ ਗਿਆ।
ਹਾਂ, ਲੈਣਾ ਹੀ ਸੀ।
ਪਾਲਣਪੁਰ ਤੋਂ ਪਹਿਲਾਂ ਮੈਨੂੰ ਕਰੀ ਜਾਵੇ ਸਰਦਾਰ ਜੀ ਮੇਰਾ ਬੈਗ ਨਹੀਂ ਦੇਖਿਆ।
ਹਾਂ। ਹਾਂ।
ਮੈਂ ਕਿਹਾ ਫਿੱਟੇ ਮੂੰਹ ਤੇਰੇ
ਹਾਂ।
ਤੇ ਫਿੱਟੇ ਮੂੰਹ ਅਫਸਰ ਤੇ ਜਿਹੜਾ ਮੌਕੇ ਤੇ ਤੈਨੂੰ ਭਰਤੀ ਕਰਨ ਵਾਲਾ, ਜਿਹਨੇ ਤੇਰੇ 'ਚ ਕਣ ਕੰਡਾ ਨਹੀਂ ਦੇਖਿਆ, ਠੀਕ ਹੈ, ਐਡਾ ਕੁ ਮਾਣ ਹੁੰਦਾ ਫੌਜ ਤੇ, ਠੀਕ ਹੈ, ਤੇ ਤੂੰ ਕਿਹੜੀ ਹਰਕਤ ਕਰਤੀ ਯਾਰ।
ਸਹੀ ਗੱਲ ਹੈ। ਹੂੰ। ਸਹੀ ਗੱਲ ਹੈ। ਫੌਜੀ ਤੇ, ਸਹੀ ਗੱਲ ਹੈ। ਹੂੰ।
ਮੈਨੂੰ ਤਾਂ ਸ਼ਰਮ ਆਉਂਦੀ ਹੈ ਯਾਰ
ਹੂੰ।
ਵੀ ਇੱਕ ਸਾਡਾ ਦੇਸ਼ ਦਾ ਫੌਜੀ ਬੰਦਾ ਯਾਰ, ਇੱਕ ਆਮ ਬੰਦੇ ਨੇ ਯਾਰ ਕੁੱਟਤਾ ਯਾਰ ਤੈਨੂੰ।
ਹੂੰ। ਹੂੰ, ਫੌਜੀ ਨੇ ਤਾਂ ਨਾਲੇ ਹਰ ਟਾਈਮ ਸਤਰਕ ਰਹਿਣਾ ਸਿਖਾਇਆ ਹੁੰਦਾ ਜੀ।
ਯਾਰ ਦਾਰੂ ਇੰਨੀ ਪੀਣੀ ਨਹੀਂ ਚਾਹੀਦੀ,
ਪੀਣੀ ਨਹੀਂ ਚਾਹੀਦੀ ਜੀ, ਫੌਜੀ ਨੂੰ ਅਲਾਊਡ ਨਹੀਂ।
ਮਤਲਬ ਕੀ ਹੈ?
ਹੂੰ।
ਕਿਉਂਕਿ ਮੇਰਾ ਤਾਂ ਪੰਗੇ ਪੈਂਦੀ ਰਹਿੰਦੀ ਟ੍ਰੇਨ 'ਚ ਬਈ,
ਹਾਂ, ਸਹੀ ਗੱਲ ਹੈ ਜੀ, ਜਾਣਾ ਆਉਣਾ ਬਣਦਾ ਹੀ ਸੀ।
ਕਿਉਂਕਿ ਉਹ ਟ੍ਰੇਨ 'ਚ ਹੁਣ ਇੰਨੀ ਜਨਤਾ ਪਈ, ਲੜੀ ਪੈਂਦੀ ਸੀ ਕਿਸੇ ਨਾ ਕਿਸੇ ਨਾਲ, ਬਹੁਤ ਔਖਾ ਕੰਮ ਹੈ ਇਹ, ਠੀਕ ਹੈ ਨਾ।
ਹਾਂ। ਹਾਂ। ਬਿਲਕੁਲ ਜੀ। ਹਾਂ।
ਵੀ ਮੈਂ ਕਹਿੰਦਾ ਯਾਰ ਵੀ ਆਪਾਂ ਨੂੰ ਬਹੁਤ ਔਖਾ।
ਹਾਂ।
ਤੇ ਮੇਰਾ ਦਿਲ ਨਿਕਲ ਗਿਆ ਜਦੋਂ ਰੌਲਾ ਪਿਆ, ਮੈਂ ਕਿਹਾ ਲੈ ਵੀ ਕੋਈ ਆਪਣਾ ਢਾਹ ਲਿਆ, ਕੋਈ ਆਪਣੇ ਨੇ ਗਲਤੀ ਕਰ।
ਅੱਛਾ ਜੀ। ਹਾਂ।
ਇੱਥੋਂ ਤੱਕ ਹੋ ਗਿਆ। ਇੱਕ ਵਾਰੀ ਮੁੜਦੇ ਹੋਏ ਸਿਆਣਾ ਬਿਆਣਾ ਬੰਦਾ ਕਹਿੰਦਾ ਸਾਡੇ ਕੋਲੇ ਪੰਜਾਹ ਕਿੱਲੇ ਪੈਲੀ ਹੈ, ਸਾਡੇ ਕੋਲੇ ਸੱਠ ਕਿੱਲੇ ਪੈਲੀ ਹੈ।
ਹਾਂ। ਅੱਛਾ।
ਤੇ ਉਹਨੇ ਖਣੀ ਉਹ ਵੇਚਣ ਵਾਲੇ ਦਾ ਕੀ ਚੱਕ ਲਿਆ, ਉਹ ਖਾਣ ਵਾਲਾ ਚੋਰੀ, ਉਹਨੂੰ ਪਤਾ ਲੱਗ ਗਿਆ।
ਅੱਛਾ ਜੀ। ਹਾਂ ਹਾਂ। ਹੂੰ।
ਤੇ ਮੁੜ ਕੇ ਉਹਦੇ ਪੈਰ ਫਰੀ ਬੈਠੇ ਵੀ ਜੇ ਬਾਬੇ ਨੂੰ ਪਤਾ ਲੱਗ ਗਿਆ ਅੜਾਊ ਬਹੁਤ।
ਹਾਂ।
ਤੇ ਉਹਨੂੰ ਕਹਿੰਦੇ ਮਿਹਨਤ ਵਾਲੀ ਗੱਲ ਆ ਵੀ ਰੁਪਈਏ ਲੈ ਲੈ, ਵੀ ਖਹਿੜਾ ਛੱਡ। ਉਹ ਕਹਿੰਦਾ ਸਰਦਾਰ ਜੀ ਜੇ ਤੂੰ ਖਾਣਾ ਹੀ ਸੀ ਨਾ ਤੂੰ ਮੈਂ ਤਾਂ ਊਂ ਮੰਗ ਲੈਂਦਾ, ਤੇਰੇ ਕੋਲ ਪੈਸੇ ਹੈ ਨਹੀਂ ਹੈ ਨਾ ਯਾਰ, ਤੂੰ ਚੋਰੀ ਕਿਉਂ ਕੀਤੀ?
ਹਾਂ, ਸਹੀ ਗੱਲ ਹੈ, ਕਿੱਡੀ ਵੱਡੀ ਬੇਇੱਜ਼ਤੀ ਕਰਾਈ ਹੈ। ਹਾਂ, ਬਹੁਤ ਵੱਡੀ ਬੇਇੱਜ਼ਤੀ ਹੈ ਜੀ।
ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਛੋਰਾਂ ਨੇ ਜਦੋਂ ਉੱਤਰ ਗਿਆ, ਮੈਨੂੰ ਆਹ ਕਰਤੂਤ ਕਰੀ ਤੇਰੇ ਪੰਜਾਹ ਕਿੱਲਿਆਂ ਵਾਲੇ ਨੇ।
ਹਾਂ।
ਜਾ ਯਾਰ, ਮੈਂ ਕਿਹਾ ਮੈਨੂੰ ਉੱਥੇ ਹੀ ਦੱਸਣਾ ਸੀ ਤੁਸੀਂ, ਉਹਦੇ ਚਪਲੀ ਡਾਂਸ ਕਰਾਉਂਦੇ।
ਹਾਂ। ਸਹੀ ਗੱਲ ਹੈ ਜੀ।
ਕਾਹਦੇ ਪੰਜਾਹ ਕਿੱਲੇ? ਮੈਂ ਕਿਹਾ ਤੇਰਾ ਚੌ- ਤੇਰਾਂ ਚੌਦਾਂ ਹਜ਼ਾਰ ਤਾਂ ਅਸੀਂ ਭਰਿਆ, ਠੀਕ ਹੈ।
ਹਾਂ। ਹੂੰ।
ਉਹ ਰਿਹਾ ਦੋ ਤਿੰਨ ਹਫ਼ਤੇ ਉੱਥੇ।
ਅੱਛਾ ਜੀ। ਹੂੰ।
ਮੈਂ ਕਿਹਾ ਵੀ ਚੱਲ ਕੋਈ ਨਹੀਂ, ਮੈਂ ਚਾਹ ਵਾਲੇ ਨੂੰ ਕਿਹਾ, ਮੈਂ ਕਿਹਾ ਵੀ ਚਾਹ ਦੁੱਧ ਦੇਈ ਜਾਈ ਹਨਾ।
ਹੂੰ।
ਤੇ ਕੰਜਰ ਦਾ ਪਤਾ ਨਹੀਂ ਸੱਤ ਛੇ ਸੱਤ ਹਜ਼ਾਰ ਦੀਆਂ ਸਿਗਰਟਾਂ ਹੀ ਲੈ ਗਿਆ।
ਅੱਛਾ ਜੀ, ਇੰਨੀਆਂ।
ਮੈਂ ਕਿਹਾ ਯਾਰ ਇੰਨੀਆਂ ਸਿਗਰਟਾਂ?
ਹਾਂ।
ਉਹ ਨਹੀਂ, ਉਹ ਬੰਬੇ ਦਾ ਇੱਕ ਆਇਆ ਬਾਈ, ਉਹ ਭਰਾ ਉਹ ਡੱਬੀ ਮੰਗਾਉਂਦਾ। ਮੈਂ ਕਿਹਾ ਤੇ ਉਹ ਤੋਂ ਪੈਸੇ ਲੈ ਸਾਲਿਆ, ਆਪਣਾ ਲੰਗਰ ਲਾਇਆ ਆਪਣੇ ਕੋਲੇ ਕੋਈ ਚਾਰ ਭਰਾਵਾਂ ਤੋਂ ਪੈਸੇ ਮੈਂ ਮਸਾਂ ਇਕੱਠੇ ਕਰਦਾ ਯਾਰ, ਤੂੰ ਆ ਕਰੀ ਜਾਂਦਾ।
ਹਾਂ, ਉਹ ਤੋਂ ਲੈ। ਹਾਂ। ਹਾਂ, ਸਹੀ ਗੱਲ ਆ ਜੀ।
ਠੀਕ ਹੈ, ਮੁੜ ਕੇ ਪਤਾ ਲੱਗਿਆ ਜਦੋਂ ਉੱਤਰ ਉੱਤਰ ਗਿਆ ਉਹਦਾ ਬੰਬੇ ਵਾਲੇ ਦਾ ਮੈਨੂੰ ਫੋਨ ਆ ਗਿਆ ਵੀ ਉਹ ਤੋਂ ਨਗਦ ਰੁਪਈਏ ਲੈ ਕੇ ਉੱਥੇ ਧਾਰ ਕਰ ਜਾਂਦਾ ਜੀ।
ਹਾਂ।
ਆਹ ਪੰਜਾਹ ਕਿੱਲੇ ਲੋਕਾਂ ਕੋਲੇ ਹੈਂ।
ਹਾਂ। <laughs> ਹਾਂ।
ਮੇਰੇ ਕੋਲੇ ਹੁਣ ਦਵਾਈਆਂ ਹੁੰਦੀਆਂ ਸੀ ਮੇਰੇ ਬੈਗ ਦੇ ਵਿੱਚ, ਸਾਰੀਆਂ ਦਵਾਈਆਂ ਮੇਰੇ ਬੈਗ 'ਚ ਹੀ ਹੁੰਦੀਆਂ ਸੀ।
ਹੂੰ। ਹੂੰ।
ਕਿਸੇ ਨੂੰ ਕਦੋਂ ਵੀ ਤੋੜ ਲੱਗ ਸਕਦੀ ਹੈ, ਲੋੜ ਪੈ ਸਕਦੀ ਹੈ, ਕਿਸੇ ਨੂੰ ਦੌਰਾ ਪੈ ਸਕਦਾ, ਕਿਸੇ ਨੂੰ ਜ਼ਿਆਦਾ ਤੋੜ ਲੱਗ ਗਈ ਤਾਂ ਉਹਨੂੰ ਪ੍ਰਿਆਗਾ ਦੇਣਾ ਪੈਂਦਾ ਸੀ, ਸੌ ਗੱਲਾਂ ਹੁੰਦੀਆਂ ਨਾ।
ਆਹ ਦੇਣੀ ਆ, ਹਾਂ। ਹਾਂ। ਹਾਂ।
ਅਤੇ ਮੇਰੇ ਕੋਲੇ ਸੀਗੇ, ਮੈਂ ਨਾ ਇੱਕ ਬੰਦਾ ਬਾਹਲਾ ਵੱਡਾ ਸੀਗਾ, ਅੱਧਾ ਕਿੱਲੋ ਅਫੀਮ ਵਾਲਾ ਸੀ, ਮੈਂ ਤਿੰਨ ਸੌ ਪ੍ਰਿਆਗਾ ਪੱਤਾ ਲੈ ਕੇ ਰੱਖ ਲਿਆ ਅਤੇ ਮੇਰੀ ਮਾਲਿਸ਼ ਕਰਨ ਲੱਗ ਗਏ ਉਹ ਪੰਜਾਹ ਕਿੱਲਿਆਂ ਵਾਲਾ ਅਤੇ ਇੱਕ ਹੋਰ, ਕਹਿੰਦੇ ਵੀ ਚਲੋ ਬਾਬੇ ਦੀ ਮਾਲਿਸ਼ ਕਰਦੇ।
ਹੂੰ। ਅੱਛਾ ਜੀ। ਹੂੰ। ਹਾਂ।
ਰਾਤ ਨੂੰ ਮੈਂ ਬਾਹਰ ਪਿਆ ਅਤੇ ਬਾਈ ਮੈਨੂੰ ਨੀਂਦ ਆ ਗਈ।
ਹਾਂ। ਹਾਂ। ਅੱਛਾ ਜੀ।
ਗੱਲ ਹੀ ਕੋਈ ਨਹੀਂ, ਅਸੀਂ ਹੈਗੇ ਆ ਬਾਬਾ ਆ ਤੂੰ ਬੇਫਿਕਰ ਹੋ, ਇਹ ਗੱਲ ਹੀ ਕੋਈ ਨਹੀਂ।
ਹਾਂ, ਹਾਂ।
ਮੇਰੇ ਬੈਗ 'ਚੋਂ ਨਾਲੇ ਤਾਂ ਨੀਂਦ ਵਾਲੀਆਂ ਕੱਢ ਲਈਆਂ, ਨਾਲੇ ਪ੍ਰਿਆਗਾ ਕੱਢ ਲਏ।
ਲੈ।
ਕੰਜਰ ਦੇ ਦੋ ਜਾਣੇ ਖਾ ਕੇ ਫੱਕਾ ਮਾਰ ਕੇ ਤੜਕੇ ਦਸ ਵਜੇ ਮੂੰਹ ਅੱਡਿਆ, ਮੱਖੀਆਂ ਆਉਣ ਜਾਣ।
ਹੈਂ। ਹਾਂ, ਹਾਂ, ਪਤਾ ਹੀ ਨਹੀਂ ਲੱਗੇ।
ਜਦੋਂ ਮੈਂ ਉੱਠ ਕੇ ਵੇਖਿਆ, ਮੈਂ ਕਿਹਾ ਬੈਗ ਖੁੱਲ੍ਹਾ।
ਹਾਂ।
ਮੰਨੇ ਫੇਰ ਵੀ ਪਿਆ। ਮੈਂ ਕਿਹਾ ਹਾਂ, ਮੈਂ ਕਿਹਾ ਕੀ ਕਰਿਆ ਓਏ?
ਹੂੰ। ਹਾਂ, ਹਾਂ, ਹਾਂ।
ਹੈ
ਹਾਂ, ਹਾਂ।
ਮਾਰੋ ਮੁੱਕੀ। ਮੈਂ ਕਿਹਾ ਸਾਲਿਆ ਬੋਲਿਆ ਤਾਂ ਤੂੰ ਹਜੇ ਵੀ ਨਹੀਂ ਜਾਂਦਾ, ਮੰਨਦਾ ਫੇਰ ਨਹੀਂ।
ਹਾਂ, ਹਾਂ।
ਤੇ ਫਿਰ ਖਬਰਾਂ ਯਾਰ ਮੈਨੂੰ ਕਿੰਨਾ ਕੁ ਤੰਗ ਕਰਿਆ ਅਮਲੀਆਂ ਨੇ ਯਾਰ।
ਹਾਂ, ਬਹੁਤ ਵੱਡੀ ਜ਼ਿੰਮੇਵਾਰੀ ਸੀਗੀ ਬਾਬਾ ਜੀ ਇਹ ਨਾ।
ਠੀਕ ਹੈ ਯਾਰ, ਜੇ ਉੱਥੇ ਹੁਣ ਕੋਈ ਮੁੰਡਾ ਸੀਗਾ
ਹਾਂ।
ਐਮ ਪੀ ਦਾ
ਹਾਂ।
ਤੇ ਸਟੰਟ ਕਰਨ ਲੱਗ ਗਿਆ।
ਅੱਛਾ ਜੀ।
ਦੇਖੋ ਬਾਂਸ ਸੜਿਆ ਵਾ ਬਾਂਸ ਐਂ ਰੱਖਿਆ ਵਾ ਉੱਧਰ ਉੱਧਰ ਹੀ, ਕੱਪੜੇ ਸੁੱਕਣੇ ਪਾਉਣ ਨੂੰ ਨੀ ਰੱਖ ਦਿੰਦੇ, ਜੁਗਾੜ ਲਾਇਆ ਵਾ ਇਹ, ਉਹਦੇ ਨਾਲ ਇਹ ਲਮਕ ਗਿਆ, ਮਣਕਾ ਟੁੱਟ ਗਿਆ ਤਾਂ ਹੁਣ ਦਾ।
ਹਾਂ। ਲੈ, ਹਾਂ, ਹਾਂ, ਹਾਂਜੀ, ਹਾਂਜੀ। ਹੈਂ।
ਠੀਕ ਹੈ, ਉਹ ਜਿਹੜਾ ਲਿਆਇਆ ਸੀ ਉਹ ਵਿਚਾਰਾ ਐਂਬੂਲੈਂਸ 'ਚ ਪਾ ਕੇ ਲੈ ਕੇ ਗਿਆ।
ਹਾਂ।
ਮੇਰੀ ਅੱਡ ਕੌਡੀ ਧੜਕੇ ਨਾ, ਮੈਂ ਪੈਂਤੀਆਂ ਦੇ ਮਗਰ ਮਗਰ, ਕਿਹੜਾ ਕਿੱਧਰ ਜਾਂਦਾ, ਕਿਹੜਾ ਕਿੱਧਰ ਜਾਂਦਾ।
ਹਾਂ। ਕਿੱਧਰ ਜਾਂਦਾ, ਸਹੀ ਗੱਲ ਆ ਜੀ।
ਹੈਂ, ਇੱਧਰੋਂ ਅਸੀਂ ਗਏ, ਇੱਕ ਘਰੋਂ ਲੜ ਕੇ ਉੱਠ ਗਿਆ, ਦੂਜੀ ਵਾਰ ਗਿਆ ਸੀ, ਉਹ ਕਹਿੰਦਾ ਦਵਾਈ ਜੀ ਸੁੱਟਦੀ ਨਹੀਂ, ਮੈਂ ਕਿਹਾ ਉੱਥੇ ਹੀ ਛੱਡਿਓ।
ਹਾਂ।
ਮੈਂ ਕਿਹਾ ਚੰਗਾ।
ਹਾਂ।
ਤੇ ਉਹ ਫੋਨ ਨਾ ਚੱਕੇ, ਉਹਦੇ ਘਰਦਿਆਂ ਦਾ ਫੋਨ ਆ ਗਿਆ, ਕਹਿੰਦੇ ਸਾਡਾ ਮੁੰਡਾ ਕਿੱਥੇ ਆ, ਫੋਨ ਨਹੀਂ ਚੱਕਦਾ।
ਹਾਂ।
ਮੁੰਡਾ ਹੁਣ ਗਾਂਹ ਵਾਲੀ ਟ੍ਰੇਨ 'ਚ ਅੱਡ ਬੈਠਾ, ਗਾਂਹ ਵਾਲੇ ਡੱਬੇ 'ਚ।
ਹਾਂ।
ਮੈਂ ਪਿੰਡ, ਮੈਂ ਦੂਜੇ ਦਿਨ ਚੜ੍ਹਨਾ, ਤੇ ਜ਼ਿੰਮੇਵਾਰੀ ਵੇਖ ਲਾ ਫੇਰ ਵੀ ਮੇਰੀ ਬਣਾਈ ਬੈਠੇ ਆ।
ਹੂੰ। ਹੂੰ। ਮੈਂ ਹਾਂ, ਤੁਹਾਡੀ ਹੈ।
ਗਏ ਅੱਡ।
ਹਾਂ।
ਮੈਂ ਉਹ ਜਿਹੜੇ ਮਗਰ ਮੁੰਡੇ ਬੈਠੇ ਸੀ ਉਹਨਾਂ ਨੂੰ ਭੇਜਿਆ, ਉਹ ਸਾਰਾ ਡੱਬਾ ਗਾਹ ਗਏ, ਉੱਥੇ ਬੈਗ ਪਿਆ, ਉਹ ਮੁੰਡਾ ਨਾ, ਕਹਿੰਦੇ ਬੈਗ ਪਿਆ, ਮੁੰਡਾ ਹੈ ਨਹੀਂ।
ਹਾਂ, ਅੱਛਾ। ਹੈਂ।
ਮੇਰੇ ਇੱਕ ਰੰਗ ਆਵੇ ਇੱਕ ਜਾਵੇ। ਮੈਂ ਖਬਰਾਂ ਯਾਰ ਡਿੱਗ ਨਾ ਪਿਆ ਹੋਵੇ, ਕੋਈ ਨੀਂਦ ਨਾ ਆ ਗਈ ਹੋਵੇ, ਗੋਲੀ ਗੱਟਾ ਖਾ ਕੇ ਨਾ ਡਿੱਗ ਪਿਆ ਹੋਵੇ,
ਹਾਂ, ਇਹ ਕਿੱਧਰ ਗਿਆ? ਹਾਂ। ਹਾਂ।
ਕੀ ਬਣੂ ਯਾਰ। ਉਹ ਕਹਿੰਦੇ ਵੀ ਫੋਨ ਤਾਂ ਉਹਦਾ ਬੰਦ ਆ, ਫੋਨ ਤਾਂ ਉਹ ਸਿੱਟ ਗਿਆ ਘਰੇ, ਲੜ ਕੇ ਗਿਆ।
ਸਹੀ ਗੱਲ ਹੈ। ਹਾਂ। ਹਾਂ, ਹਾਂ।
ਭਰਾਵਾ ਘਰ ਦੇ ਤਾਂ ਪੰਜ ਪੰਜ ਮਿੰਟ ਬਾਅਦ ਫੋਨ ਲਾਉਣ, ਕਿਤੇ ਉਹਦੇ ਘਰ ਵਾਲੀ ਦਾ ਵੀ ਦੱਸੋ ਬਾਬਾ ਜੀ ਮੁੰਡਾ ਕਿੱਥੇ ਆ?
ਅੱਛਾ ਜੀ। ਹਾਂ।
ਉਹ ਭਾਈ ਮੈਂ ਕਿਹਾ ਮੇਰੀ ਜੇਬ 'ਚ ਪਾਇਆ ਸੌ ਰੁਪਏ, ਮੈਂ ਪਿੰਡ ਆ, ਉਹ ਟ੍ਰੇਨ 'ਚ ਹੈ, ਹੈਂ ਚੜਾਇਆ ਤੁਸੀਂ ਹੈ, ਤੁਸੀਂ ਲੜ ਕੇ ਕਿਉਂ ਭੇਜਿਆ?
ਹਾਂ ਹਾਂ। ਹੂੰ। ਭੇਜਿਆ।
ਲੜੇ ਮੈਨੂੰ ਕਾਹਤੋਂ ਭੇਜਿਆ?
ਹਾਂ।
ਐਡੀ ਦੂਰ ਦਾ ਸਫ਼ਰ ਆ, ਇਕੱਲਾ ਜਾ ਰਿਹਾ, ਤੁਸੀਂ ਲੜ ਕੇ ਤੋਰਤਾ, ਫੋਨ ਤੁਹਾਡੇ ਸਾਹਮਣੇ ਸੱਟ ਗਿਆ ਉਹ, ਫੇਰ ਕਿਉਂ ਜਾਣ ਦਿੱਤਾ?
ਹਾਂ। ਹਾਂ। ਹਾਂ, ਕਿਉਂ ਜਾਣ।
ਹੁਣ ਬਿਨਾਂ ਫੋਨ ਤੋਂ ਮੈਂ ਕਿੱਥੋਂ ਲੱਭ ਲਾਂ ਇੱਥੇ ਬੈਠਾ, ਮੇਰੇ ਕਿਹੜਾ ਰਡਾਰ ਛੱਡੇ ਆ?
ਹੂੰ।
ਤੁਹਾਨੂੰ ਮੈਂ ਨੰਬਰ ਦੇਤਾ ਵੀ ਆਹ ਮੁੰਡੇ ਮਗਰਲੇ ਡੱਬੇ 'ਚ ਹੈਗੇ ਆ, ਉਹ ਵਿਚਾਰੇ ਲੱਭਦੇ ਫਿਰਦੇ ਆ।
ਹਾਂ।
ਉਹ ਕਿਤੇ ਘੰਟੇ ਡੇਢ ਘੰਟੇ ਤੱਕ ਉਹ ਦੁਬਾਰਾ ਗਏ ਤਾਂ ਉੱਥੇ ਸੁੱਤਾ ਪਿਆ। ਉਹ ਕਹਿੰਦਾ ਹੈਗਾ ਯਾਰ ਆ ਪਿਆ, ਸ਼ੁਕਰ ਆ ਮੇਰੇ ਮਾਲਕਾ।
ਅੱਛਾ। ਹੈ ਹੈ।
ਮੈਂ ਇੰਨਾ ਡਰ ਲੱਗਦਾ ਹੁੰਦਾ ਸੀ ਬਾਬਾ।
ਹਾਂ। ਸਹੀ ਗੱਲ ਆ ਜੀ ਬਹੁਤ।
ਫੇਰ ਵੀ ਜਦੋਂ ਮੈਂ ਕਹਿ ਦੇਣਾ ਵੀ ਨਹੀਂ ਆਪਾਂ ਇਹ ਕੰਮ ਬੰਦ, ਆਪਾਂ ਸੇਵਾ ਕਰਨੀ ਨਹੀਂ, ਢੱਠੇ ਖੂਹ ਜਾਏ, ਇੱਥੇ ਕੋਈ ਨਾ ਕੋਈ ਮਾਂ ਕਿਸੇ ਦੀ ਪਿਓ ਰੋਈ ਜਾਂਦਾ ਹੁੰਦਾ ਸੀ।
ਹਾਂ। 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 ਹਾਂ, ਰੋਈ ਜਾਂਦਾ।
ਫੇਰ ਇਹਨੇ ਮੈਨੂੰ ਕਹਿਣਾ ਵੇਖੀ ਜਾਊ, ਜਿਹੜੇ ਸਾਹ ਲਿਖੇ ਆ ਉਹ ਪੂਰੇ ਹੋ ਜਾਣਗੇ ਆਪਣੇ, ਤੂੰ ਕੋਈ ਨਾ ਇਹ ਕੰਮ ਨਾ ਬੰਦ ਕਰ, ਲੈ ਕੇ ਜਾ।
ਹਾਂ। ਹਾਂ ਹੈ।
ਹੁਣ ਫੇਰ ਚਾਲੀ ਬੰਦਿਆਂ ਦੇ ਫੋਨ ਆਏ ਪਏ ਆ ਵੀ ਗੁਜਰਾਤ ਲੈ ਕੇ ਚੱਲ, ਲੈ ਕੇ ਚੱਲ।
ਹਾਂ। ਹਾਂਜੀ।
ਹੁਣ ਯਾਰ ਇੱਕ ਬੰਦਾ ਖਰਾਬ ਕਰਦਾ, ਉਹੀ ਇੱਕ ਮੈਂਸ ਲਿਬੜੀ ਸਾਰਿਆਂ ਨੂੰ ਲਪੇਟ ਜਾਂਦੀ।
ਆਹੋ, ਫੋਨ ਆਉਂਦੇ ਨੇ। ਲਵੇਟ ਦਿੰਦੀ ਆ।
ਇੱਕ ਬੰਦੇ ਦੀ ਬਦੌਲਤ ਸਾਰਾ ਹਸਪੀਟਲ ਖਾਲੀ ਪਿਆ।
ਹਾਂ।
ਉਹ ਕਹਿੰਦੇ ਪੰਜਾਬ ਦਾ ਬੰਦਾ ਹੀ ਨਹੀਂ ਲੈਣਾ ਯਾਰ, ਐਡੇ ਨਲਾਇਕ ਯਾਰ ਤੁਸੀਂ, ਕਿੱਡੀ ਬਦਨਾਮੀ ਹੈ ਯਾਰ।
ਹੈ ਹੈ। ਬਦਨਾਮੀ ਕਰਾ ਦਿੰਦੇ ਆ ਜੀ।
ਹੈਂ ਯਾਰ ਮੈਂ ਕਿਹਾ ਤੁਹਾਡੇ ਤੇ ਤਲਵਾਰ ਧਰੀ, ਆਪਦੀ ਮਰਜ਼ੀ ਨਾਲ ਤੁਸੀਂ ਆਏ ਆ,
ਹਾਂ। ਹਾਂ। ਆਏ ਆ।
ਜਾਂ ਤਾਂ ਉਹ ਤੁਹਾਨੂੰ ਕੋਈ ਕੁੱਟ ਕੇ ਲਿਆਏ ਆ, ਧੱਕੇ ਨਾਲ ਲਿਆਏ ਆ,
ਹਾਂ ਹਾਂ, ਮਰਜ਼ੀ ਨਾਲ ਆਏ ਆ ਤੇ ਨਾ ਆਓ ਜੇ ਨਹੀਂ ਹੈ।
ਯਾਰ ਤੁਸੀਂ ਆਪਦਾ ਘਰੇ ਰਹੋ।
ਸੁੱਟ ਦੋ, ਹਾਂ, ਘਰੇ ਰਹੋ।
ਫਿਰ ਤੁਸੀਂ ਉੱਥੇ ਜਾ ਕੇ ਤੁਸੀਂ ਸ਼ਰਾਰਤਾਂ ਕਰਦੇ ਆ, ਉਹਦਾ ਕੀ ਫਾਇਦਾ?
ਹਾਂ, ਕੀ ਫਾਇਦਾ ਦੱਸੋ ਹੈਂ। ਆਏ ਤੁਸੀਂ ਕਿਹੜੇ ਕੰਮ ਆ।
ਫੇਰ ਮੈਂ ਔਖਾ ਹੋਇਆ।
ਹੂੰ।
ਹੁਣ ਮੈਂ ਕਿਵੇਂ ਜਵਾਬ ਦੇਵਾਂ ਜਿਹੜੇ ਹੁਣ ਬੰਦੇ ਲਾਈ ਜਾਂਦੇ ਆ ਫੋਨ, ਨਾ ਮੈਂ ਉੱਧਰ ਦਾ ਨਾ ਮੈਂ ਉੱਧਰ ਦਾ।
ਹੂੰ।
ਹੁਣ ਮੈਂ ਵਿੱਚ ਵਿਚਾਲਾ ਜਿਹਾ ਕਰੀ ਜਾਂਦਾ, ਮੇਰੇ ਹਿਸਾਬ ਨਾਲ ਮੈਨੂੰ ਲਿਜਾਣੇ ਪੈਣਗੇ।
ਹੂੰ।
ਮੈਂ ਕਹਿੰਦਾ ਚੱਲ ਯਾਰ ਕੋਈ ਗੱਲ ਨਹੀਂ, ਵੇਖੀ ਜਾਊ ਹੈ ਨਾ, ਫੇਰ ਕੀ ਆ ਯਾਰ, ਵੀ ਚਲੋ ਜੇ ਕਿਸੇ ਮਾਂ ਦੇ ਪੁੱਤ ਦੀ ਜ਼ਿੰਦਗੀ ਬਚਦੀ ਆ ਯਾਰ ਕਿੱਡੀ ਗੱਲ ਆ ਹੈ ਨਾ।
ਹੂੰ। ਹੂੰ।
ਤੇ ਫੇਰ ਵੀ ਯਾਰ ਰੱਬ ਨੇ ਆਪਣੀ ਡਿਊਟੀ ਲਾਈ ਹੈ, ਪਤਾ ਹੀ ਨਹੀਂ ਹੁੰਦਾ ਕਿਹੜੇ ਕੰਮ 'ਚ ਲਾਈ ਹੈ, ਕਾਹ ਤੋਂ ਲਾਈ ਹੈ, ਉਹ ਪਰਮਾਤਮਾ ਹੀ ਜਾਣਦਾ ਯਾਰ।
ਹੂੰ। ਹੂੰ।
ਤੇ ਇੱਕ ਨਾ ਪਹਿਲਾਂ ਗੱਲਾਂ ਨਹੀਂ ਸੁਣਾਉਂਦੇ ਹੁੰਦੇ ਸੀਗੇ ਆਪਾਂ ਬਾਸਵਾ 'ਚ ਸਕੂਲ 'ਚ, ਉਹ ਇੱਕ ਗੱਲ ਬਾਹਲੀ ਮਸ਼ਹੂਰ ਹੁੰਦੀ ਸੀ ਹੈ ਨਾ।
ਹਾਂਜੀ। ਹੂੰ।
ਤੇ ਉਹ ਕਹਿੰਦਾ ਕਿ ਸਾਈਕਲ ਲਈ ਜਾਂਦਾ ਹੁੰਦਾ ਬਜ਼ੁਰਗ, ਮੂਹਰੇ ਬੁੜੀ ਜਾਂਦੀ ਹੁੰਦੀ, ਉਹਨੇ ਵਿੱਚ ਮਾਰਿਆ ਠਾ ਦੇਣੀ।
ਅੱਛਾ ਜੀ। ਹਾਂ ਹਾਂ।
ਉਹ ਕਹਿੰਦੀ ਅੰਨਾ ਬ੍ਰੇਕ ਨਹੀਂ ਮਾਰੀ ਦੀ।
ਹਾਂ। ਹਾਂ।
ਉਹ ਕਹਿੰਦਾ ਮੈਂ ਤਾਂ ਸਾਰਾ ਸਾਈਕਲ ਮਾਰਿਆ, ਹੁਣ ਬ੍ਰੇਕ ਅੱਡ ਮਾਰਾਂ,
ਹਾਂ, ਸਹੀ ਗੱਲ ਆ।
ਮੈਨੂੰ ਨਹੀਂ ਖੋਲਣੇ ਆਉਂਦੇ, ਸਾਰਾ ਤਾਂ ਸਾਈਕਲ ਠੋਕਿਆ ਤੇਰੇ 'ਚ, ਹੁਣ ਤੂੰ ਕਹਿੰਦੀ ਬ੍ਰੇਕਾਂ ਮਾਰ।
ਹਾਂ। ਹਾਂ, ਵੀ ਮੈਂ ਸਾਰਾ ਸਾਈਕਲ
ਉਹਨੇ ਤਾਂ ਊਂ ਕਿਹਾ ਵੀ ਤੂੰ ਬ੍ਰੇਕ ਮਾਰ, ਉਹ ਕਹਿੰਦਾ ਮੈਨੂੰ ਨਹੀਂ ਮਾਰਨੇ ਆਉਂਦੇ ਬ੍ਰੇਕ ਇਕੱਲੇ, ਕਹਿੰਦਾ ਮੈਂ ਕਿਵੇਂ ਮਾਰੂੰ, ਸਾਰਾ ਸਾਈਕਲ ਮਾਰਿਆ ਹੁਣ ਤੇਰੇ 'ਚ ਮੈਂ, ਹਜੇ ਤੂੰ ਕਹਿੰਦੀ ਬ੍ਰੇਕਾਂ ਮਾਰ।
ਉਹ। ਹਾਂ, ਉਹ ਸੀਗਾ ਸਿੱਧਰਾ। ਹਾਂ। ਹਾਂ।
ਕਹਿੰਦਾ ਵੀ ਮੈਂ ਇੱਥੋਂ ਨਹੀਂ ਵੱਜਣੀ।
ਹਾਂ, ਸਿੱਧਰਾ ਸੀ।
ਉਹਦੇ ਸਮਝਣ 'ਚ ਫਰਕ ਪੈ ਗਿਆ ਹਨਾ।
ਠੀਕ ਆ। ਆਹੋ।
ਉਹਦਾ ਸ਼ਰਾਬੀ ਬੰਦਾ ਘਰ ਨੂੰ ਤੁਰਿਆ ਜਾਂਦਾ, ਸ਼ਰਾਬ ਪੀਤੀ ਨਸ਼ੇ 'ਚ ਧੁੱਤ,
ਹੂੰ। ਹੂੰ।
ਤੇ ਜਦੋਂ ਬਾਹਰ ਚ ਵੜਨ ਲੱਗਾ ਚੜੇਲ ਟੱਕਰ ਗਈ।
ਹੂੰ, ਅੱਛਾ।
ਕਹਿੰਦੀ ਹਾ ਹਾ ਹੂ ਹਾ। ਉਹ ਕਹਿੰਦਾ ਕੌਣ ਹੈ?
ਹਾਂ।
ਕਹਿੰਦੀ ਮੈਂ ਚੜੇਲ।
ਹਾਂ।
ਕਹਿੰਦਾ ਸੈੱਟ ਹੱਥ।
ਹਾਂ।
ਉਹ ਕਹਿੰਦੀ ਕਿਉਂ? ਕਹਿੰਦਾ ਮੈਂ ਤੇਰੀ ਭੈਣ ਦੇ ਘਰ ਵਾਲਾ, ਤੇਰੀ ਭੈਣ ਨੇ ਹੀ ਵਿਆਹਿਆ।
ਹਾਂ। ਆ ਵੀ ਉਦੋਂ ਵੱਡੀ ਚੜੇਲ ਤਾਂ ਉਹ ਅੰਦਰ ਬੈਠੀ ਆ।
ਗਾਹ ਉਹ ਸੁਣੀ ਜਾਂਦੀ ਸੀ। ਉਹ ਕਹਿੰਦੀ ਆ ਜਾ ਬਾੜ ਅੰਦਰ।
ਹੈਂ?
ਕਹਿੰਦਾ ਹੁਣ ਤਾਂ ਦੋ ਹੋ ਗਈਆਂ, ਮਰਨਾ ਹੀ ਪੈਣਾ ਹੈਂ।
ਆਹ ਹਾਂ, ਮਰਨਾ ਹੀ ਪੈਣਾ, ਸਹੀ ਗੱਲ ਹੈ, ਹਾਂ।
ਕਈ ਵਾਰੀ ਐਂ ਵੀ ਹੋ ਜਾਂਦਾ, ਸੁਣ ਵੀ ਲੈਂਦੀਆਂ ਹਨਾ, ਇਹ ਕੋਈ ਵੱਡੀ ਗੱਲ ਨਹੀਂ, ਬੰਦੇ ਦੇ ਪੰਗਾ ਪੈ ਜਾਂਦਾ, ਕਿਉਂਕਿ ਬੰਦਾ ਕੋਈ ਵੀ ਹੈ ਗੱਲਾਂ ਕਰਨਗੇ ਦੇਖੀ, ਮਾਂ ਮਾਂ ਨੀ ਜਨਾਨੀ ਤੋਂ ਡਰਦਾ, ਮਾਂ ਲੈ ਉਹ ਯਾਰ ਉਹ ਕੋਈ ਬੰਦਾ ਜਿਹੜਾ ਜਨਾਨੀ ਤੋਂ ਡਰਦਾ ਯਾਰ।
ਬਿਲਕੁਲ ਜੀ, ਬਿਲਕੁਲ ਜੀ। ਹਾਂ। ਹਾਂ। ਪੈ ਜਾਂਦਾ ਜੀ, ਪੈ ਜਾਂਦਾ। ਹਾਂ। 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 ਹਾਂ, ਡਰ ਗਿਆ, ਹਾਂ।
ਆਹ ਲੈ ਫੋਨ ਆਈ ਜਾਂਦਾ ਜਾ ਕੇ ਯਾਰ ਮੈਂ ਉਹ ਕਰਾਂ।
ਹਾਂ।
ਇੱਕ ਰਹੀ ਆਈ, ਇੱਕ ਨੇ ਫੋਨ ਆਇਆ ਵਾ ਤੇ ਉਹਨੇ ਚੱਕ ਲਿਆ, ਠੀਕ ਹੈ, ਚੱਕ ਕੇ ਫੋਨ ਉਹ ਕਹਿੰਦਾ, ਉਹਦੇ ਮੂਹਰੇ ਕਹਿੰਦੀ ਕਦੋਂ ਆਉਣਾ?
ਅੱਛਾ ਜੀ। ਹਾਂ। ਹਾਂ।
ਕਹਿੰਦਾ ਹਜੇ ਪੈਗ ਲਾਈ ਜਾਂਦੇ ਆ, ਯਾਰਾਂ ਦੋਸਤਾਂ 'ਚ ਬੈਠੇ ਆ, ਰੋਕ ਕੇ ਲਾਈ, ਤੈਨੂੰ ਹੁਣ ਬੰਦਿਆਂ ਵਾਂਗੂ ਕਹਿੰਦਾ ਹੁਣ ਦੁਬਾਰਾ ਫੋਨ ਨਾ ਲਾਈ, ਠੀਕ ਹੈ, ਤੇ ਹੁਣ ਬਸ ਕੱਟ ਫੋਨ।
ਹਾਂ। ਹਾਂ। ਹਾਂ, ਹਾਂ। ਹੂੰ।
ਕੀ ਐਵੇਂ ਕਦੋਂ ਆਉਣਾ ਕਦੋਂ ਆਉਣਾ।
ਹੂੰ।
ਸਾਰੇ ਤਾੜੀਆਂ ਲਾ ਕੇ ਮਾਰਨ, ਵਾਹ ਜੀ ਵਾਹ, ਕਹਿੰਦੇ ਐਡਾ ਦਲੇਰ।
ਹੂੰ, ਵਾਹ, ਇੰਨੀ ਚੜਾਈ।
ਉਹ ਕਹਿੰਦਾ ਦਲੇਰ ਦਾ ਛੱਡੋ, ਪਹਿਲਾਂ ਐਂ ਵੇਖੋ ਫੋਨ ਕਿਹਦਾ।
ਫੋਨ ਕੀ ਅੱਛਾ।
ਉਹ ਜਿਹਦਾ ਫੋਨ ਸੀ ਉਹ ਥੱਲੇ ਬਹਿ ਗਿਆ ਸਿਰ ਫੜ ਕੇ, ਕਹਿੰਦਾ ਹਾਏ ਓਏ ਮਰਾ ਤੇ ਓਏ ਮੇਰਾ ਸੀ।
ਹਾਂ। ਹਾਂ।
ਆਹ ਹਾਲਾਤ ਆ ਸਾਡੇ ਮਰਦਾਂ ਦੇ, ਠੀਕ ਹੈ।
ਹਾਂ। ਆ ਚੌੜ ਚੌੜ ਚ ਕਹਿਤਾ ਜੀ ਉਹਨੇ।
ਤੇ ਹੁਣ ਜਿਹੜਾ ਵਿਆਹ ਹੈ ਉਹਨੂੰ ਐਂ ਲੱਗਦਾ ਗਾ ਵੀ ਮੈਂ ਫਸਿਆ ਵਾ, ਜਿਹੜਾ ਕੁਵਾਰਾ ਸਾਡਾ ਉਹਨੂੰ ਐਂ ਲੱਗਦਾ ਯਾਰ ਅਸੀਂ ਬਾਹਲੇ ਔਖੇ ਆ ਯਾਰ, ਅਸੀਂ ਵਿਆਹੇ ਨਹੀਂ।
ਹਾਂ। ਓ ਹਾਂ, ਸਹੀ ਗੱਲ ਹੈ।
ਪਰ ਉਹਨਾਂ ਨੂੰ ਐਂ ਨਹੀਂ ਪਤਾ ਵੀ ਤੁਹਾਡੀ ਜੂਨ ਸੁਧਰੀ ਵੀ ਹੈ, ਐਂਡ ਜਾ ਮਾੜਾ ਆਊਗਾ, ਪਰ ਇੱਥੇ ਸਾਰੀ ਜ਼ਿੰਦਗੀ ਮਾੜੀ ਚੱਲਦੀ ਹੁੰਦੀ ਹੈ, ਠੀਕ ਹੈ।
ਹਾਂ। ਹਾਂ। ਮਾ ਸਹੀ ਗੱਲ ਆ ਜੀ।
ਇਸ ਕਰਕੇ ਭਾਈ ਜਿੱਥੇ ਜਿੱਥੇ ਹੈਗੇ ਆ ਖੁਸ਼ ਰਹੋ, ਹੈਂ।
ਹੂੰ, ਸਹੀ ਗੱਲ ਆ ਜੀ।
ਪਤਾ ਨਹੀਂ ਰੱਬ ਨੇ ਕਾਹਤੋਂ ਬਚਾ ਕੇ ਰੱਖਿਆ।
ਹਾਂ।
ਤੇ ਨਹੀਂ ਜਦੋਂ ਐਂ ਕਿਰਪਾਨ ਡਾਉਣਾ ਨਾ ਫੁਲਕਾਰੀ ਥੱਲੇ, ਜਿਹੜੀਆਂ ਕੁੜੀਆਂ ਲੜ ਫੜੀ ਫਿਰਦੀਆਂ ਹੁੰਦੀਆਂ, ਦੂਜੇ ਦਿਨ ਉਹੀ ਗੱਲਾਂ ਕਰਦੀਆਂ, ਉਹ ਆ ਜਾਂਦਾ ਚੁੱਡਲ ਜੇ।
ਹਾਂ। ਹਾਂ, ਸਹੀ ਗੱਲ ਆ ਜੀ।
ਉਹਦੇ ਬੜਾ ਕਹਿਣਗੀਆਂ ਵੀਰ ਹੈ ਵੀਰ ਹੈ।
ਹਾਂ, ਹਾਂ।
ਇੱਕ ਵਿਆਹ 'ਚ ਹੋਰ ਬੜਾ ਹੁੰਦਾ ਚੌਧਰ, ਪਤਾ ਸਭ ਤੋਂ ਵੱਧ ਕਿਹਦੀ ਹੁੰਦੀ ਹੈ?
ਹਾਂਜੀ। ਹੂੰ, ਕਿਹਦੀ?
ਜਿਹਦੀ ਸ਼ਰਾਬ ਤੇ ਡਿਊਟੀ ਹੁੰਦੀ।
ਹਾਂ, ਸਹੀ ਗੱਲ ਆ ਜੀ।
ਜੇ ਤੂੰ ਸਾਹਮਣੇ ਆਪਣੇ ਰਿਸ਼ਤੇਦਾਰ ਹਨਾ, ਉਹ ਐਵੇਂ ਚੌੜਾ ਪਤਾ ਹਾਂ,
ਹਾਂ। ਹਾਂ, ਸਾਰੇ ਅੱਗੇ ਪਿੱਛੇ ਉਹਦੇ ਹੁੰਦੇ ਆ ਜੀ, ਹਨਾ।
ਉਹਦੀ ਬੋਤਲ ਆ ਜਿਹੜੀ ਉਹ ਜਾ ਕੇ ਉਹਨਾਂ ਮੂਹਰੇ ਰੱਖ
ਹਾਂ।
ਆਉਂਦਾ, ਮਤਲਬ ਉਹਦੇ ਖਾਸ ਬੰਦੇ ਹੁੰਦੇ ਆ।
ਹਾਂ। ਹਾਂ।
ਇਹਨਾਂ ਮੂਹਰੇ ਬੰਦ ਬੋਤਲ ਰੱਖ ਲੈ, ਐਵੇਂ ਵੀ ਉਹਦੀ ਵੀ ਉਹੀ ਦਾਰੂ ਆ, ਬੰਦ ਵੀ ਉਹੀ ਆ, ਹਨਾ।
ਹਾਂ, ਹਾਂ। ਸਹੀ ਗੱਲ ਆ ਜੀ, ਉਹ ਪੂਰੀ ਚੌਧਰ ਕਰਦਾ।
ਉਹ ਗਾ ਉਹ ਵੀ ਆਪਣੀ ਇੱਜ਼ਤ ਵਾਲੀ ਗੱਲ, ਉਹ ਸਾਰੇ ਵਿਆਹ 'ਚ ਹੀ ਫੁੱਲਿਆ ਫਿਰਦਾ ਵੀ ਫੇਰ ਕਿੱਡੀ ਗੱਲ ਹੈ ਕੰਜਰ ਦੇ, ਦਾਰੂ ਹੀ ਕੱਢ ਕੱਢ ਫੜਾਉਣਾ ਤੂੰ, ਤੈਨੂੰ ਕਿਹੜਾ ਡੀਸੀ ਲਾਤਾ ਹੈਂ।
ਹੂੰ। ਹੂੰ। ਹਾਂ। ਸਹੀ ਗੱਲ ਆ ਜੀ, ਹਾਂ।
ਤੇ ਉਹ ਉਹੀ ਗੱਲ, ਉਹ ਕਹਿੰਦਾ ਵੀ ਆਪਣੇ ਬੰਦਿਆਂ ਦੀ ਪਰਵਾਹ ਵੀ ਕੋਈ ਨਹੀਂ ਹੁੰਦੀ।
ਹਾਂ।
ਉਹ ਇੱਕ ਕਹਿੰਦਾ ਕਿ ਉਹ ਕਮੇਡੀ 'ਚ ਸੁਣਾਉਂਦਾ ਹੁੰਦਾ ਦਿੱਲੀ ਸ਼ੋਅ 'ਚ, ਉਹ ਕਹਿੰਦਾ ਕਿਵੇਂ ਆ?
ਹਾਂ, ਹਾਂ।
ਕਹਿੰਦੇ ਮੋਦੀ ਨੂੰ ਮਿਲਿਆ। ਕਹਿੰਦਾ ਕਿਉਂ ਮੋਦੀ ਡੀਸੀ ਲੱਗਿਆ?
ਹਾਂ, ਸਹੀ ਗੱਲ ਆ ਜੀ।
ਸਾਡੇ ਬੰਦੇ ਡੀਸੀ ਮਿੰਟ 'ਚ ਕਹਿ ਦਿੰਦੇ ਆ।
ਹਾਂ, ਐਟੀਟਿਊਡ ਵੱਖਰਾ।
ਅੱਗੇ ਹੁੰਦਾ ਸੀ ਪੁਰਾਣੇ ਜ਼ਮਾਨੇ ਦਾ ਵਿਆਹ,
ਹਾਂਜੀ।
ਜਿਹੜੇ ਖਾਣ ਵਾਲੇ ਉਹ ਬੈਠੇ ਹੁੰਦੇ ਸੀ ਤੇ ਜਿਹੜੇ ਖਵਾਉਣ ਵਾਲੇ ਉਹ ਫਿਰਦੇ ਹੁੰਦੇ ਸੀ।
ਹਾਂ। ਫਿਰਦੇ ਹੁੰਦੇ ਸੀ, ਵੰਡਦੇ ਹੁੰਦੇ ਸੀ, ਹਾਂਜੀ।
ਹੁਣ ਉਲਟ ਹੋ ਗਿਆ, ਖਾਣ ਵਾਲੇ ਕਮਲਿਆਂ ਵਾਂਗੂ ਤੁਰੇ ਫਿਰਦੇ ਆ ਵਿੱਚ ਵੱਜਦੇ, ਜਿਹੜੇ ਖਵਾਉਣ ਵਾਲੇ ਉਹ ਟੌਰ ਨਾ ਖੜੇ, ਆ ਪਾ ਲਓ ਬਈ ਪਾ ਲਓ।
ਹਾਂ ਹਾਂ, ਟੌਰ ਨਾਲ ਖੜੇ ਹੁੰਦੇ ਆ। ਹਾਂ, ਨਾਲੇ ਦੱਸ ਕੇ, ਹਾਂ, ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ।
ਉਹ ਇੱਕ ਦੂਜੇ ਤੋਂ ਉੱਤੋਂ ਦੀ ਆ ਮੈਕਸ ਵੈਜ ਪਾਈ, ਉਹ ਕੱਪੜੇ ਲਵੇੜ ਲੈਂਦੇ।
ਹਾਂ ਹਾਂ
ਅੱਧਿਆਂ ਨੂੰ ਆਏ ਨਹੀਂ ਪਤਾ ਲੱਗਦਾ ਖਾਣਾ ਕੀ ਹੈ ਤੇ ਖਾਣਾ ਕਿਵੇਂ ਹੈ, ਤੇ ਚੰਗੇ ਵਿਆਹ 'ਚ ਉੱਠ ਜਾਣਾ।
ਹਾਂ, ਸਹੀ ਗੱਲ ਆ ਜੀ। ਹਾਂ, ਟੁੱਟਣਾ ਕੀ।
ਠੀਕ ਹੈ, ਮੈਂ ਤੁਹਾਨੂੰ ਦੱਸਿਆ ਤਾਂ ਸੀ ਜਾਂਟੇ ਕਾਲਾ ਕਾਲਾ ਜੰਟ ਦੀ ਭਾਣਜੀ ਦਾ ਵਿਆਹ, ਤੇ ਥੱਲੇ ਆਏ ਬੈਠਾ।
ਹਾਂ। ਅੱਛਾ ਜੀ। ਹੂੰ। ਹੈਂ।
ਮੈਂ ਕੀ ਗੱਲ, ਉਹ ਪੂੜਾ ਖਾਂਦਾ।
ਹਾਂ, ਅੱਛਾ।
ਮੈਂ ਕਿਹਾ ਓਏ ਆਂਡੇ ਦਾ ਪੂੜਾ ਯਾਰ, ਮੈਂ ਦੱਸ ਯਾਰ, ਓਏ ਜਾ ਜਾ ਯਾਰ ਤੂੰ ਆਂਡੇ ਦਾ ਪੂੜਾ ਵੀ ਨਹੀਂ ਖਾਣ ਦਿੰਦਾ।
ਹਾਂ, ਅੱਛਾ ਜੀ। ਹੂੰ ਹੂੰ।
ਉਹ ਮੈਂ ਕਿਹਾ ਸਹੁਰੇ ਦੇ ਕੁਰਸੀ ਲੈ ਲਾ, ਉਹਦੇ ਤੂੰ ਥੱਲੇ ਬਹਿ ਕੇ ਕਹਿੰਦਾ ਮੈਂ ਤਾਂ।
ਹਾਂ ਹਾਂ, ਹੈਂ।
ਮੈਂ ਕਿਹਾ ਮਸਾਂ ਪੂੜਾ ਮਿਲਿਆ, ਖਾ ਲਾ ਖਾ ਲਾ, ਹਨਾ।
ਸਹੀ ਗੱਲ ਆ ਜੀ। ਹਾਂ ਹਾਂ।
ਕਿਉਂਕਿ ਅਸੀਂ ਮੈਂ ਜੰਟਾ, ਟੋਨਾ, ਸੇਵਕ ਘੋਲਗੇ ਵਾਲਾ, ਬਾਈ ਪਿੰਦਰ ਮੌੜ, ਠੀਕ ਹੈ, ਨੀਲੇ ਕੁਆੜੀਏ ਹੁਣੀ, ਤੇ ਫਿਰ ਲੱਕੀ ਕਾਲੇ ਬੂਲੇ ਵਾਲਾ ਵੀ ਮੇਰੇ ਨਾਲ ਰਿਹਾ ਉਦੋਂ।
ਹੂੰ ਹੂੰ। ਅੱਛਾ ਜੀ। ਹੂੰ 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 ਹੂੰ।
ਸਾਡਾ ਹੀ ਗਰੁੱਪ ਹੁੰਦਾ ਸੀ ਇੱਧਰ, ਜਿਵੇਂ ਬਾਈ ਅੰਗਰੇਜ਼ smalsar ਵਾਲਾ ਆਪਣਾ, ਠੀਕ ਹੈ, ਗਗਨ ਹੁੰਦਾ ਸੀ, ਬਹੁਤ ਮੁੰਡੇ ਹੁੰਦੇ ਸੀ ਯਾਰ।
ਅੱਛਾ ਜੀ। ਹੂੰ ਹੂੰ ਹੂੰ। ਅੱਛਾ ਜੀ।
ਤੇ ਮੰਨ ਲਾ ਵੀ ਧੱਕਾ ਕਿਸੇ ਨਾਲ ਨਹੀਂ ਕੋਈ ਕਰਦਾ ਸੀ, ਇੱਕ ਨਸ਼ੇ ਵਾਲਾ ਇੱਕ ਵੀ ਬੰਦਾ ਨਹੀਂ ਹੁੰਦਾ ਸੀ।
ਹੂੰ, ਸਹੀ ਹੈ ਜੀ। ਹੂੰ, ਸਾਰੇ ਐਂ ਹੁੰਦੇ।
ਜੇ ਕੋਈ ਮੈਡੀਕਲ ਤੇ ਵੀ ਖੜ ਗਿਆ, ਉਹਨੂੰ ਵੀ ਗੱਡੀ ਚੋਂ ਲਾਹ ਦਿੰਦੇ ਸੀ ਵੀ ਚੱਲ ਬਾਹਰ।
ਹੂੰ ਹੂੰ ਹੂੰ
ਟੋਨੇ ਨੂੰ ਇੱਕ ਨਵੇਂ ਪੈਸੇ ਦਾ ਐਬ ਨਹੀਂ ਸੀ, ਇੱਕ ਨਵੇਂ ਪੈਸੇ ਦਾ ਵੀ।
ਹੂੰ ਹੂੰ। ਠੀਕ ਆ ਜੀ।
ਮਤਲਬ ਕਿ ਹਰ ਬੰਦਾ ਉਹ ਫੀਲਡ 'ਚ ਆ ਕੇ ਹੀ ਸਿੱਖਦਾ ਹੁੰਦਾ, ਮਗਰੋਂ ਸਿੱਖ ਕੇ ਕੋਈ ਨਹੀਂ ਆਉਂਦਾ।
ਹੂੰ। ਕੋਈ ਨਹੀਂ ਆਉਂਦਾ, ਸਹੀ ਗੱਲ ਹੈ।
ਮੇਰੀ ਆਦਤ ਹੁੰਦੀ ਸੀ ਫੋਨ ਤੇ, ਜਾਂਟੇ ਨੂੰ ਫੋਨ ਦਾ ਨੰਬਰ ਨਹੀਂ ਕੱਢਣਾ ਆਉਂਦਾ, ਠੀਕ ਹੈ।
ਹੂੰ ਹੂੰ
ਹੈਲੋ ਵਿੰਦਰ ਹੋਊਗਾ ਭਰਾਵਾ ਗੱਡੀ, ਵਿੰਦਰ ਸੱਤ ਅੱਠ ਨਿਕਲੇ ਹੁੰਦੇ ਹੁੰਦੇ ਸੀ।
ਹੂੰ ਹੂੰ
ਹੈਲੋ ਓਏ ਐਮ ਐਲ ਏ ਦਾ ਗੱਡੀ, ਉਹ ਹਰੇਕ ਦੂਜੇ ਨੂੰ ਫੜਾਉਣਾ ਉਹਨੇ।
ਹੂੰ ਹੂੰ
ਤੇ ਮੇਰੀ ਆਦਤ ਨਹੀਂ, ਜਦੋਂ ਫੋਨ ਆ ਗਿਆ ਹੈਲੋ, ਉਹ ਹੌਲੀ ਬੋਲ ਬਾਪੇ ਤੋਂ ਦੂਰ ਤੱਕ ਸੁਣ, ਮੇਰੀ ਆਦਤ ਬਣੀ ਸੀ।
ਹੂੰ ਹੂੰ ਹੂੰ। ਆਹੋ।
ਉਹ ਕਹਿੰਦਾ ਵੀ ਜਦੋਂ ਇਹ ਹਲੋ ਕਹਿੰਦਾ ਢਾਹ ਲਿਆ ਕਰੋ ਜੇ ਉੱਚੀ ਬੋਲਦਾ।
ਹਾਂ, ਅੱਛਾ ਜੀ।
ਮੈਂ ਭਰਾਵਾ ਜਦੋਂ ਕਿਤੇ ਹਲੋ ਕਹਿਣਾ ਠਾ ਠਾ ਲੱਗ ਜਾਣੀਆਂ ਪੈਣ। ਮੈਂ ਕਿਹਾ ਟੋਨਿਆ ਉਹ ਤਾਂ ਸਜ਼ਾ ਗਲਤ ਆ।
ਮਾਰਨ ਚੌੜ ਕਰਦਾ ਨਾ।
ਉਹ ਕਹਿੰਦਾ ਨਹੀਂ, ਤੂੰ ਕਹਿੰਦਾ ਹਲੋ ਹੌਲੀ ਕਰਨੀ ਹੋਣੀ ਤੇਰੀ।
ਹੂੰ
ਮੈਂ ਤਾਂ ਕਈ ਵਾਰੀ ਜੇ ਨਿਕਲ ਵੀ ਜਾਣਾ ਨਾ ਹਲੋ, ਮੈਂ ਭੱਜ ਲੈਣਾ ਉੱਥੇ ਹੀ ਫੋਨ ਸੁੱਟ ਕੇ, ਮੈਂ ਕਹਿਣਾ ਭੱਜ ਲਾ ਓਏ ਹਲੋ ਕਹਿਤਾ।
ਹੂੰ ਹੂੰ। ਭੱਜ ਲਾ।
ਮੁੜ ਕੇ ਮੈਂ ਹੌਲੀ ਹੌਲੀ ਹਲੋ ਤੇ ਆ ਗਿਆ, ਠੀਕ ਹੈ।
ਹਲੋ ਤੇ ਆ ਗਿਆ। ਹੂੰ।
ਪਰ ਅਸੀਂ ਕਿਸੇ ਨਾਲ ਧੱਕਾ ਜਾਂ ਠੱਗੀ ਜਾਂ ਧੋਖਾ ਨਹੀਂ ਕੀਤਾ, ਨਾ ਕੋਈ ਕਹਿ ਸਕਦਾ, ਠੀਕ ਹੈ।
ਬਿਲਕੁਲ ਜੀ, ਐਂ ਚਾਹੀਦਾ ਜੀ। ਹੂੰ ਹੂੰ
ਹਾਂ, ਜਾਂਟੇ ਤੋਂ ਕਤਲ ਹੋਏ ਆ, ਉਹ ਉਹਦੀ ਨਿੱਜੀ ਜ਼ਿੰਦਗੀ ਸੀ, ਨਿੱਜੀ ਦੁਸ਼ਮਣੀ ਸੀ।
ਹੂੰ ਹੂੰ ਹੂੰ
ਟੋਨਾ ਅੱਜ ਇੱਕ ਅਕੈਡਮੀ ਚਲਾ ਰਿਹਾ ਕਬੱਡੀ ਵਾਲੀ, ਹੈ ਨਾ, ਤੇ ਵਧੀਆ ਹੋਲਡ ਆ ਭਰਾ ਦਾ ਆਪਣੇ ਦਾ, ਸੋਹਣਾ ਸੋਹਣਾ ਨਾਂ ਆ।
ਹੂੰ ਹੂੰ ਹੂੰ। ਸਹੀ ਗੱਲ ਹੈ ਜੀ। ਹੂੰ
ਜ਼ਰੂਰ ਸੰਦੀਪ ਵਾਲੇ ਕੇਸ ਜੇ 'ਚ ਹੁਣ ਉਹਨੂੰ ਗਨਮੈਨ ਮਿਲੇ ਆ, ਉਹਦੀ ਪੈਰਵਾਈ ਕਰਦਾ ਸੀ ਉਹ, ਤੇ ਉਹ ਹੋਣੀ ਵੀ ਚਾਹੀਦੀ ਹੈ, ਕਿਉਂਕਿ ਐਡਾ ਹੋਣਹਾਰ ਗੱਭਰੂ, ਇੰਨਾ ਮੁੰਡਿਆਂ ਨੂੰ ਸੇਧ ਦੇਣ ਵਾਲਾ, ਬਿਨਾਂ ਟੀਕਿਆਂ ਤੋਂ ਖੇਡਣ ਵਾਲਾ ਤੇ ਬਿਨਾਂ ਸਟੀਰੋਇਡ ਤੋਂ ਬਾਡੀ ਬਣਾਉਣ ਵਾਲਾ ਨੌਜਵਾਨ ਚੱਕ ਲਿਆ।
ਹੂੰ ਹੂੰ ਹਾਂਜੀ। ਬਿਲਕੁਲ ਜੀ। ਹੂੰ। ਬੋਡੀ ਬਣਾਉਣਾ। ਹੂੰ।
ਖਬਰਾਂ ਉਹਨੇ ਕਿੰਨੇ ਕੁ ਮੁੰਡੇ ਸੁਧਾਰਨੇ ਸੀ।
ਸਹੀ ਗੱਲ ਹੈ ਜੀ, ਬਿਲਕੁਲ।
ਉਹਦੇ ਪਿੱਛੇ ਵੀ ਕੋਈ ਬਹੁਤ ਵੱਡਾ ਰਾਜ ਹੈ ਵੀ ਨੌਜਵਾਨੀ ਖਤਮ ਕਰਨ ਵਾਲੀ ਗੱਲ ਹੀ ਹੋ ਗਈ, ਵੀ ਨੌਜਵਾਨੀ ਨੂੰ ਸੇਧ ਦਿੰਦਾ।
ਰਾਜਾ। ਹੂੰ, ਬਿਲਕੁਲ ਜੀ। ਹੂੰ।
ਬਾਹਲੀਆਂ ਡੂੰਘੀਆਂ ਗੱਲਾਂ, ਡੂੰਘੀਆਂ ਸਾਜ਼ਿਸ਼ਾਂ ਚੱਲ ਰਹੇ ਆ।
ਬਿਲਕੁਲ ਜੀ।
ਆਪਾਂ ਬਚਣਾ, ਆਪਾਂ ਬਚਾਉਣਾ ਆਪਣੇ ਬੱਚਿਆਂ ਨੂੰ।
ਹੂੰ ਹੂੰ ਹੂੰ
ਇਹ ਤੁਸੀਂ ਵੇਖੋ ਵੀ ਕਿਵੇਂ ਬਚਾ ਸਕਦੇ, ਨਹੀਂ ਤਾਂ ਇਹ ਬਹੁਤ ਔਖਾ ਕੰਮ ਆ, ਹਨਾ।
ਹੂੰ। ਬਿਲਕੁਲ ਜੀ।
ਤੇ ਨਹੀਂ ਤਾਂ ਹੁਣ ਅੱਜ ਕੱਲ੍ਹ ਤਾਂ ਤੈਨੂੰ ਪਤਾ ਬਸ ਬੰਦਾ ਇੱਥੋਂ ਕੁ ਤੱਕ ਸੀਮਤ ਰਹਿ ਗਿਆ ਆਪਦੇ ਪਰਿਵਾਰ 'ਚ, ਲਗੜਾ ਲੜਾਈ ਝਗੜਾ, ਉੱਤੋਂ ਕਹਿੰਦੇ ਦੋ ਭਾਂਡੇ ਤਾਂ ਖੜਕਦੇ ਹੀ ਹੁੰਦੇ ਆ। ਅੱਗੇ ਨਹੀਂ ਖੜਕਦੇ ਸੀ ਬਈ, ਪੁਰਾਣੇ ਟਾਈਮਾਂ 'ਚ ਭਾਂਡਾ ਖੜਕਦਾ ਦੇਖਿਆ ਮਾਸਟਰ ਜੀ?
ਹੂੰ ਹੂੰ
ਨਾ, ਮੈਂ ਤਾਂ ਨਹੀਂ ਖੜਕਦਾ ਵੇਖਿਆ। ਭਾਂਡੇ ਦੇ ਮੈਂ ਕੁੱਟ ਪੈਂਦੀ ਜ਼ਰੂਰ ਵੇਖੀ ਹੈ। ਜੇ ਜਨਾਨੀ ਬੋਲਦੀ ਸੀ ਉਹਦੇ ਜ਼ਰੂਰ ਤਹਿ ਲੱਗਦੀ ਸੀ ਜਦੋਂ ਮੂਹਰੇ ਕਿਵੇਂ ਬੋਲੀ।
ਹੂੰ
ਉਹਦੀ ਜ਼ਰੂਰਤ ਨਹੀਂ ਹੁੰਦੀ ਸੀ ਬੰਦਿਆਂ ਨੂੰ ਬੋਲ ਜੇ, ਉਹਦੀ ਜ਼ਰੂਰਤ ਨਹੀਂ ਕਿ ਬੰਦਿਆਂ 'ਚ ਬੋਲ ਜੇ, ਉਹਦੀ ਜ਼ਰੂਰਤ ਨਹੀਂ ਆਪਦੇ ਬੰਦੇ ਨੂੰ ਉਹ ਇਹ ਵੀ ਕਹਿ ਜੇ
ਹੂੰ ਹੂੰ ਹੂੰ
ਨੰਗੇ ਮੂੰਹ ਜਾਂ ਨਾਂ ਲੈ ਦੇ।
ਹੂੰ ਹੂੰ
ਹੁਣ ਤਾਂ ਭੱਜ ਕੇ ਨਾਂ ਲੈਂਦੀਆਂ, ਹੁਣ ਸਾਰੇ ਹੀ ਲੱਗ ਜਾਂਦੀਆਂ ਨਾਂ ਲੈਣ ਬਈ।
ਹੂੰ
ਨਾਂ ਲੈਣਾ ਪਾਪ ਸਮਝਦੇ ਸੀਗੇ। ਔਰਤ ਜੇ ਆਪਦੇ ਪਤੀ ਦਾ ਨਾਂ ਲੈਂਦੀ ਸੀ ਉਹ ਪਾਪ ਸਮਝਦੀ ਸੀ ਵੀ ਮੇਰੇ ਹੱਥੋਂ ਬਹੁਤ ਵੱਡਾ ਪਾਪ ਹੋ ਗਿਆ ਕਿ ਮੈਂ ਆਪਦੇ ਬੰਦੇ ਦਾ ਨਾਂ ਲੈਤਾ।
ਹੂੰ ਬਿਲਕੁਲ। ਨਾਂ ਲੈ ਤਾ।
ਸਾਰੀ ਜ਼ਿੰਦਗੀ ਆਪਦੇ ਮੂੰਹੋਂ ਆਪਦੇ ਬੰਦੇ ਦਾ ਨਾਂ ਨਹੀਂ ਲੈਂਦੀ ਸੀ ਔਰਤ, ਮਾਸਟਰ ਜੀ, ਬਿਲਕੁਲ ਹੀ।
ਹੂੰ। ਹਾਂਜੀ। ਬਿਲਕੁਲ ਜੀ, ਸਹੀ ਗੱਲ ਆ ਜੀ, ਏਦਾਂ ਹੁੰਦਾ ਸੀਗਾ।
ਠੀਕ ਹੈ, ਜਿਵੇਂ ਹੁਣ ਮੇਰੇ ਬੇਟੇ ਦਾ ਨਾਂ ਈਸ਼ੂ ਹੈ, ਈਸ਼ੂ ਦੇ ਪਾਪਾ, ਜੇ ਸਾਡੀ ਮਾਤਾ ਸਾਡੇ ਬਾਪੂ ਨੂੰ ਬੁਲਾਉਂਦੀ ਹੁੰਦੀ ਸੀ ਤਾਰੀ ਦੇ ਬਾਪੂ, ਤਾਰੀ ਦੇ ਪਾਪਾ ਆਹ ਕੰਮ ਕਰਨਾ ਸੀ, ਆਏ ਨਹੀਂ ਮਤਲਬ ਕਿ ਉਹਦਾ ਨਾਂ ਲਿਆ ਜਾਊਗਾ।
ਹਾਂ। ਹੂੰ, ਆਏਂ ਲੈਣਾ ਕਹਿੰਦੇ। ਹਾਂ। ਹੂੰ ਹੂੰ ਹੂੰ
ਹੌਲੀ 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 ਸਿਸਟਮ ਹੁੰਦਾ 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 ਹੁੰਦਾ, ਤੇ ਹੁਣ ਤਾਂ ਨਾਂ ਵੀ ਬੜੇ ਸੌਖੇ ਤਰੀਕੇ ਨਾਲ ਲੈਂਦੀਆਂ।
ਹੂੰ। ਹਾਂ, ਸਹੀ ਗੱਲ ਹੈ ਜੀ।
ਉਹ ਤਾਰੀ ਇੱਧਰ ਆ, ਗੱਲ ਸੁਣ, ਕਿੱਧਰ ਚੱਲਿਆ?
ਹਾਂ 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 ਹਾਂ।
ਊਂ ਹੀ ਮੂੰਹ ਚੱਕ ਲਿਆ, ਕਿੱਧਰ ਨੂੰ ਇੱਧਰ ਆ ਕਰਿਆ, ਦੱਸਦਾ ਨਹੀਂ, ਪੁੱਛਦਾ ਨਹੀਂ, ਮੁੜਦਾ ਨਹੀਂ, ਕਰਦਾ ਨਹੀਂ, ਪਤਾ ਨਹੀਂ ਕਿੱਥੇ ਬੈਠਾ ਰਹਿੰਦਾ।
ਸਹੀ ਗੱਲ ਆ ਜੀ। ਹਾਂ।
ਕਈ ਬੰਦਿਆਂ ਨਾਲ ਹੁੰਦੀ ਵੇਖੀ ਮੈਂ
ਬਿਲਕੁਲ ਜੀ, ਹੁੰਦੀ ਹੈ ਜੀ, ਹਾਲਾਤ ਇਹੋ ਜਿਹੇ ਅੱਜ।
ਬਹੁਤ।
ਹਾਂ।
ਕਈ ਬੰਦੇ ਮਤਲਬ ਕਿ ਬਾਹਰ ਬੜੀ ਚੌਧਰ ਕਰਦੇ ਆ ਤੇ ਘਰੇ ਬੁੱਕ ਤੇ ਕਧੇਲੇ ਦੀ ਨਹੀਂ।
ਹੂੰ
ਇਹ ਨਹੀਂ ਮੈਂ ਕਹਿੰਦਾ ਵੀ ਕਿਉਂ ਨਹੀਂ, ਪਰ ਉਹਨੂੰ ਸੁਧਾਰੋ।
ਹੂੰ ਹੂੰ ਹੂੰ
ਕਿਵੇਂ ਕਿ ਆਪਾਂ ਲੋਕ ਭਲੜ ਭਾਂਡੇ ਹੋ ਜਾਂਦੇ।
ਹੂੰ
ਪੁਰਾਣੇ ਬਜ਼ੁਰਗ ਜਿਹੜੀ ਮੁਖਤਿਆਰੀ ਆਪਦੀ ਜੇਬ 'ਚ ਰੱਖਦੇ ਸੀ, ਘਰ ਦਾ ਭੇਤ ਬਿਲਕੁਲ ਪੂਰੇ ਪਰਿਵਾਰ 'ਚ ਨਹੀਂ ਦਿੰਦੇ ਸੀ।
ਹੂੰ।
ਉਹਨਾਂ ਦੇ ਆਪਦੀ ਜਿਹੜੀ ਚੌਧਰ ਆਪਦੇ ਕੋਲੇ ਹੁੰਦੀ ਸੀ ਤੇ ਸਾਰਾ ਹਿਸਾਬ ਕਿਤਾਬ ਆਪਦੇ ਕੋਲੇ ਹੁੰਦਾ ਸੀ।
ਮੋਟਰਸਾਈਕਲ ਥੋੜ੍ਹਾ ਜਿਹਾ ਸਾਈਡ 'ਤੇ ਕਰ ਲਾ, ਬਾਹਲਾ ਵਿਚਾਲੇ ਜੇ ਆ। ਮੋਟਰਸਾਈਕਲ ਥੋੜ੍ਹਾ ਜਿਹਾ ਸਾਈਡ 'ਤੇ ਕਰ ਲਾ, ਬਾਹਲਾ ਵਿਚਾਲੇ ਜੇ।
ਬੱਚਿਆਂ ਨੂੰ ਸੌਦੇ ਤੱਕ ਮਸਲਾ ਹੁੰਦਾ ਸੀ, ਸੌਦਾ ਲਿਆ ਤਾ ਤੇ ਬਸ ਰੋਟੀ ਪਕਾਓ ਤੇ ਖਾਓ।
ਮੈਂ ਕਿਹਾ ਮੋਟਰਸਾਈਕਲ ਥੋੜ੍ਹਾ ਜਿਹਾ ਸਾਈਡ 'ਤੇ ਕਰ ਲਾ, ਬਾਹਲਾ ਵਿਚਾਲੇ ਆ ਪੁੱਤ।
ਠੀਕ ਹੈ। ਤੇ ਹੁਣ ਅਸੀਂ ਜੇ ਸਾਨੂੰ ਸੱਤ ਸੌ ਮਿਲ ਗਿਆ, ਹਜ਼ਾਰ ਮਿਲ ਗਿਆ, ਲਿਆ ਕੇ ਉਹਦੇ ਹੱਥ 'ਤੇ ਧਰ ਦੇਣਾ, ਅੱਜ ਮੈਂ ਹਜ਼ਾਰ ਲਿਆਇਆ, ਅੱਜ ਮੈਂ ਸੱਤ ਸੌ ਲਿਆਇਆ।
ਹੂੰ। ਹੂੰ, ਸਹੀ ਗੱਲ ਆ ਜੀ।
ਫਿਰ ਜਦੋਂ ਤੁਸੀਂ ਧਰਨੋਂ ਹਟ ਜਾਂਦੇ, ਫਿਰ ਕਲੇਸ਼ ਪੈਂਦਾ।
ਕਲੇਸ਼ ਪੈਂਦਾ। ਹੂੰ।
ਇਸ ਕਰਕੇ ਮੁਖਤਿਆਰੀ ਹੈ ਜਿਹੜੀ ਆਪਦੇ ਕੋਲੇ ਰੱਖੋ।
ਹੂੰ।
ਜਿਹੜੇ ਬਜ਼ੁਰਗ ਹੈ ਉਹ ਕੋਈ ਜਲਦੀ ਨਹੀਂ, ਜੇ ਤੁਸੀਂ ਤੁਰ ਵੀ ਜਾਵੋਗੇ ਤੁਹਾਡੀ ਜਿਹੜੀ ਜ਼ਮੀਨ ਹੈ ਤੁਹਾਡੇ ਬੱਚਿਆਂ ਦੇ ਨਾਲ ਆਟੋਮੈਟਿਕ ਚੜ੍ਹ ਜਾਣੀ, ਠੀਕ ਹੈ।
ਹੂੰ। ਹੂੰ। ਚੜ੍ਹ ਜਾਣੀ ਆ।
ਪਰ ਜਿੰਨਾ ਚਿਰ ਜਿਉਂਦੇ ਆ ਕਲਯੁੱਗ ਦੇ ਵਿੱਚ ਆਪਦਾ ਹੱਕ ਆਪਦੇ ਕੋਲੇ ਰੱਖੋ।
ਹੂੰ।
ਇਹ ਜਲਦਬਾਜ਼ੀ ਨਾ ਕਰੋ। ਇਹ ਜਲਦਬਾਜ਼ੀ 'ਚ ਫਿਰ ਬੇਗਾਨੀਆਂ ਧੀਆਂ ਕਈ ਲੱਤ ਮਾਰਦੀਆਂ ਆ ਕੇ, ਫਿਰ ਜਿਹੜੇ ਸਾਡੇ ਬਜ਼ੁਰਗ ਉਹ ਰੁਲਦੇ
ਹੂੰ। ਹੂੰ। ਸਹੀ ਗੱਲ ਆ ਜੀ।
ਤੇ ਰੋਣ ਆਉਂਦਾ ਯਾਰ।
ਹੂੰ।
ਇੱਕ ਅਨਾਥ ਆਸ਼ਰਮ ਦੇ ਵਿੱਚ ਰਹਿਣਾ, ਸਾਰੀ ਜ਼ਿੰਦਗੀ ਆਪਦੇ ਬੱਚੇ ਪਾਲ ਕੇ, ਬੱਚਿਆਂ ਦਾ ਪਾਲਣ ਪੋਸ਼ਣ ਕਰਕੇ, ਉਹਨਾਂ ਨੂੰ ਪੈਰਾਂ 'ਤੇ ਖੜ੍ਹਾ ਕਰਕੇ, ਉਹਨਾਂ ਨੂੰ ਚੌਧਰ ਕਰਨ ਲਾਤਾ, ਗੱਡੀਆਂ 'ਚ ਚੜ੍ਹਾਤੇ ਯਾਰ, ਤੇ ਮੁੜ ਕੇ ਆਪ ਜਾ ਕੇ ਬਿਰਧ ਆਸ਼ਰਮ ਜ਼ਿੰਦਗੀ ਕੱਟਣੀ ਕਿੰਨੀ ਔਖੀ ਆ।
ਹੂੰ। ਹੂੰ। ਹੂੰ, ਬਿਰਧ ਆਸ਼ਰਮ ਜਾਣਾ ਬਹੁਤ ਔਖਾ ਜੀ ਇਹ ਤਾਂ।
ਬੰਦਾ ਆਪਦੇ ਬੱਚੇ ਤੋਂ ਹੱਥ ਧਵਾ ਲੂਗਾ, ਟੋਇਲਟ ਕਰ ਲੂਗਾ, ਬੇਗਾਨੇ ਬੰਦੇ ਦੇ ਹੱਥ ਧਵਾਉਣੇ ਬਹੁਤ ਔਖੇ ਆ, ਠੀਕ ਹੈ।
ਹਾਂ। ਹੂੰ। ਬਹੁਤ ਔਖੇ ਆ, ਸਹੀ ਗੱਲ ਆ, ਹੂੰ।
ਇਸ ਕਰਕੇ ਆਪਦੇ ਮਾਂ ਪਿਓ ਦੀ ਜਿਹੜਾ ਬੰਦਾ ਕਦਰ ਨਹੀਂ ਕਰਦਾ, ਸਮਝੋ ਜੰਮਿਆ ਹੀ
ਹੂੰ, ਸਹੀ ਗੱਲ ਆ ਜੀ।
ਸਾਂਭੋ।
ਹੂੰ।
ਚਾਹੇ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਕੱਖ ਨਹੀਂ ਦਿੱਤਾ, ਉਹ ਉਹਦੀ ਗਲਤੀ ਨਹੀਂ ਹੈ, ਉਹ ਤੁਹਾਡੀ ਕਿਸਮਤ ਹੈ।
ਹੂੰ। ਹੂੰ। ਕਿਸਮਤ ਆ, ਸਹੀ ਗੱਲ ਆ ਜੀ।
ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਕੋਈ ਕਮਲਾ ਹੋ ਕੇ ਗਵਾਉਂਦਾ ਨਹੀਂ ਤੇ ਸਿਆਣਾ ਹੋ ਕੇ ਬਣਾਉਂਦਾ ਨਹੀਂ।
ਹੂੰ। ਬਣਾਉਂਦੇ
ਇਹ ਤਾਂ ਇੱਕ ਮੈਂ ਆ ਬੰਦੇ ਦੇ ਵਿੱਚ ਵੀ ਹੁਣ ਆ ਮੈਂ ਪੈਲੀ ਲੈ ਲਈ, ਨਹੀਂ, ਉਹ ਤੁਹਾਡੇ ਨਸੀਬ ਦੀ ਹੈ, ਪਰਮਾਤਮਾ ਨੇ ਲੈ ਕੇ ਦਿੱਤੀ ਹੈ।
ਹੂੰ। ਸਹੀ ਗੱਲ ਆ ਜੀ।
ਜੇ ਬਕਾਉਂਦਾ ਤਾਂ ਵੀ ਉਹੀ ਹੈ, ਉਹ ਆਪ ਵਸਦਾ ਅਕਾਲ ਪੁਰਖ।
ਤਾਂ ਵੀ ਹੈ।
ਪਰ ਜੇ ਉਹ ਕਹਿੰਦੇ ਇੱਕ ਦਰਵਾਜ਼ਾ ਬੰਦ ਕਰਦਾ, ਦਸ ਹੋਰ ਖੋਲ੍ਹ ਦਿੰਦਾ।
ਖੂਹ ਦਾ ਜੀ, ਸਹੀ।
ਉਹ ਦੇਖਣਾ ਆਪਾਂ ਹੈ ਕਿ ਆਹ ਰਸਤੇ ਖੁੱਲ੍ਹ ਚੁੱਕੇ, ਇਹਦੇ ਵਿੱਚ ਦੀ ਲੰਘੋ।
ਹਾਂ। ਹਾਂ।
ਉਹ ਦਰਵਾਜ਼ਾ ਪਾਰ ਕਰਕੇ ਤਾਂ ਸਮਝ ਲਓ ਜੰਗ ਜਿੱਤ ਲਈ।
ਹਾਂ, ਸਹੀ ਗੱਲ ਹੈ।
ਜੇ ਆਪਾਂ ਖੜ੍ਹ ਕੇ ਇੱਧਰ ਹੀ ਸੋਚੀ ਗਏ ਲੰਘਾਂ ਕਿ ਨਾ ਲੰਘਾਂ, ਲੰਘਾਂ ਕਿ ਨਾ ਲੰਘਾਂ, ਫੇਰ ਨਹੀਂ ਗੱਲ ਬਣਨੀ, ਠੀਕ ਹੈ ਨਾ।
ਹਾਂ ਹਾਂ, ਫੇਰ ਨਹੀਂ, ਸਹੀ ਗੱਲ ਹੈ।
ਆਈਂ ਉਹ ਕਹਿੰਦਾ ਬੱਚੇ ਨੂੰ ਕੁੱਟਿਆ ਉਹਦੀ ਮਾਂ ਨੇ, ਬਾਹਲਾ ਕੁੱਟਿਆ।
ਹੂੰ। ਹੂੰ।
ਤੇ ਜਦੋਂ ਕੁੱਟਿਆ, ਹੁਣ ਜਵਾਕਾਂ ਨੂੰ ਕੁੱਟ ਪੈਂਦੀ ਹੁੰਦੀ ਸੀ ਪਹਿਲਾਂ ਤਾਂ ਆਪਣੇ ਵਾਧੂ ਪੈਂਦੀ ਹੁੰਦੀ ਸੀ, ਆਪਾਂ ਤਾਂ ਕਿਤੇ ਇਤਰਾਜ਼ ਨਹੀਂ ਕੀਤਾ, ਹਨਾ।
ਹੂੰ। ਹੂੰ। ਹੂੰ।
ਨਾਲੇ ਜੇ ਕੋਈ ਚੀਜ਼ ਨਾ ਖਾਣੀ ਆਇਆ ਮੂੰਹ ਸਿਰ ਜਾਂ ਮਾਰਨਾ ਉਹਨੇ ਢਾਹ ਲੈਣਾ ਸੁੱਕ ਦੇ ਬੱਕਰੇ ਵਾਂਗੂ, ਕੁੱਟ ਕੱਟ ਖਾ ਕੇ ਫਿਰ ਚੀਜ਼ ਵੀ ਖਾਣੀ, ਦੋਨੇ ਚੀਜ਼ਾਂ ਖਾਣੀਆਂ, ਠੀਕ ਹੈ।
ਹੂੰ। ਹਾਂ, ਸਹੀ ਗੱਲ ਹੈ ਜੀ। ਹੂੰ ਹੂੰ। ਬਿਲਕੁਲ ਜੀ।
ਤੇ ਯਾਰ ਹੁਣ ਅੱਜ
ਹੂੰ। ਹੂੰ।
ਮੈਂ ਕਹਿੰਦਾ ਯਾਰ ਜੇ ਮਾੜਾ ਜਿਹਾ ਘੂਰ ਵੀ ਤੇ ਅੱਗੋਂ ਪੈਰ ਚੱਕ ਲੈਂਦਾ।
ਹੂੰ।
ਉਹ ਕਹਿੰਦਾ ਜਦੋਂ ਬੱਚਾ ਮਾਂ ਨੇ ਕੁੱਟਿਆ ਉਹਦੇ ਪਿਓ ਨੂੰ ਪੁੱਛਦਾ, ਕਹਿੰਦਾ ਤੂੰ ਪਾਕਿਸਤਾਨ ਗਿਆ ਸੀ?
ਹਾਂ।
ਕਹਿੰਦਾ ਨਹੀਂ। ਕਹਿੰਦਾ ਫਿਰ ਅਫਗਾਨਿਸਤਾਨ ਗਿਆ ਹੋਵੇਂਗਾ?
ਹਾਂ।
ਕਹਿੰਦਾ ਨਹੀਂ।
ਹਾਂ।
ਕਹਿੰਦਾ ਫਿਰ ਇਹ ਅੱਤਵਾਦੀ ਆਪਣੇ ਘਰੇ ਕਿੱਥੋਂ ਲਿਆਂਦਾ ਤੂੰ?
ਕਿੱਥੋਂ ਆ ਗਿਆ? ਅੱਛਾ, ਠੀਕ ਆ ਜੀ।
ਹੈਂ? ਇਹ ਅੱਤਵਾਦੀ ਆਪਣੇ ਘਰੇ ਕਿੱਥੋਂ ਆ ਗਿਆ ਜੋ ਤੂੰ ਤਾਂ ਗਿਆ ਨਹੀਂ ਯਾਰ, ਇਹ ਕਿਵੇਂ ਲਿਆਂਦਾ?
ਕਿੱਥੋਂ ਆ ਗਿਆ? ਹਾਂ। ਹਾਂ।
ਉਹ ਕਹਿੰਦਾ ਚੱਲ ਸਬਰੇ ਦਾ ਚਪਲੀ ਮਾਰੂੰ, ਕਹਿੰਦਾ ਤੇਰੀ ਮਾਂ।
ਹਾਂ।
ਉਹ ਕਹਿੰਦਾ ਮਾਂ ਕਾਹਦੀ ਭਰਾਵਾ, ਅੱਤਵਾਦ ਕੋਈ ਆ।
ਹਾਂ। ਹਾਂ।
ਉਹ ਜਿਵੇਂ ਇੱਕ ਚੁਟਕਲਾ ਸੁਣਾਉਂਦੇ ਹੁੰਦੇ ਆ ਨਾ, ਉਹ ਕਹਿੰਦਾ ਮੁਰਗੀ ਸੀ ਮੁਰਗੀ, ਤੇ ਉਹ ਮੁਰਗੀ ਨੇ ਵਿਆਹ ਕਰਾ ਲਿਆ ਬੱਤਖ ਨਾਲ।
ਅੱਛਾ ਜੀ। ਅੱਛਾ।
ਤੇ ਮੁਰਗਿਆਂ ਨੇ ਸਟ੍ਰਾਈਕ ਕਰਤੀ।
ਹਾਂ।
ਉਹ ਕਹਿੰਦਾ ਯਾਰ ਆਪਣੀ ਬਰਾਦਰੀ 'ਚ ਨੱਕ ਕੱਟੀ ਗਈ, ਆਪਣੀ ਮੁਰਗੀ ਕਹਿੰਦਾ ਯਾਰ ਬੱਤਖ ਨਾਲ ਵਿਆਹ ਕਰਾ ਲਿਆ, ਯਾਰ ਗਲਤ ਗੱਲ ਹੈ, ਆਪਾਂ ਮੂੰਹ ਦਿਖਾਉਣ ਜੋਗੇ ਨਹੀਂ ਰਹੇ।
ਹਾਂ। ਵਿਆਹ ਕਰਾ ਲਈ। ਹਾਂ। ਹਾਂ ਹਾਂ।
ਸਰਪੰਚ ਸੱਦੋ। ਉਹਨਾਂ ਨੇ ਸੀਲ ਮੁਰਗਾ ਸੱਦ ਲਿਆ।
ਹਾਂ। ਹਾਂ।
ਉਹਨੇ ਮੁਰਗੀ ਸੱਦੀ, ਕਹਿੰਦਾ ਦੱਸ ਅਸੀਂ ਮਰੇ ਸੀ ਇੱਥੇ, ਆਪਣੇ ਮੁਰਗੇ ਹੈ ਨਹੀਂ।
ਹਾਂ। ਹਾਂ। ਹੈ ਨੀ ਗੇ, ਹਾਂ।
ਉਹ ਕਹਿੰਦੀ ਮੈਂ ਮੰਨਦੀ ਆ, ਪਰ ਮੇਰੇ ਘਰਦਿਆਂ ਦੀ ਮੰਗ ਸੀ ਕਿ ਮੁੰਡਾ ਨੇਵੀ ਚ ਹੋਵੇ।
ਨੇਵੀ ਚ ਹੋਵੇ, ਅੱਛਾ।
ਉਹ ਬੱਤਖ ਪਾਣੀ 'ਚ ਰਹਿੰਦੀ ਹੈ ਨਾ।
ਹਾਂ, ਠੀਕ ਆ।
ਉਹ ਕਹਿੰਦੀ ਮੇਰੇ ਘਰਦਿਆਂ ਦੀ ਮੰਗ ਸੀ ਭਾਈ ਮੁੰਡਾ ਨੇਵੀ ਚ ਹੋਵੇ, ਤਾਂ ਕਰ।
ਨੇਵੀ ਚ ਹੋਵੇ, ਠੀਕ ਆ ਜੀ।
ਠੀਕ ਹੈ। ਇੱਕ ਬੱਚਿਆਂ ਨੂੰ ਖਾਣ ਪੀਣ ਤੋਂ ਸਮਝਾਓ ਜੀ, ਜ਼ਰੂਰੀ ਹੈ।
ਹਾਂ। ਹੂੰ ਹੂੰ।
ਜਿਹੜੇ ਹੁਣ ਬਾਹਰਲੇ ਫੂਡ ਬਹੁਤ ਜ਼ਿਆਦਾ ਆ ਚੁੱਕੇ ਨੇ, ਭਈਏ ਬਹੁਤ ਆ ਚੁੱਕੇ ਨੇ, ਰੇਹੜੀਆਂ ਤੇ ਰੇਹੜੀਆਂ ਲਾ ਰਹੇ ਨੇ, ਕੋਈ ਬਰਗਰ, ਕੋਈ ਮੋਮੋਸ, ਕੋਈ ਫਲਾਨਾ, ਕੋਈ ਧੀਂਕੜ।
ਹੂੰ। ਹੂੰ। ਹੂੰ।
ਇਹ ਚੀਜ਼ਾਂ ਸਾਰੀਆਂ ਘਰੇ ਬਣਾਓ, ਘਰੇ ਬਣਾ ਕੇ ਬੱਚਿਆਂ ਨੂੰ ਖਵਾਓ।
ਹੂੰ।
ਥੋੜ੍ਹਾ ਸਮਾਂ ਲੱਗਦਾ, ਬਿਲਕੁਲ ਸਸਤੇ 'ਚ ਚੀਜ਼ਾਂ ਬਣਦੀਆਂ, ਮਠਿਆਈਆਂ ਬਿਨਾਂ ਅੱਗ ਤੋਂ ਵੀ ਬਣਦੀਆਂ।
ਹੂੰ।
ਠੀਕ ਹੈ।
ਬਿਲਕੁਲ ਜੀ।
ਮੋਮੋਸ ਬਣਾਉਣੇ, ਬਰਗਰ ਬਣਾਉਣਾ, ਪੀਜ਼ਾ ਬਣਾਉਣਾ, ਸਾਰਾ ਕੁਝ ਘਰੇ ਬਣਦਾ ਜੀ।
ਹੂੰ। ਹੂੰ।
ਸਾਰਾ ਕੁਝ ਸਾਫ ਸੁਥਰਾ ਘਰੇ ਬਣਾ ਕੇ ਦਿਓ ਜੇ ਬੱਚਾ ਜ਼ਿਆਦਾ ਜਾਂਦਾ।
ਜ਼ਿਆਦੇ, ਹਾਂ, ਬਿਲਕੁਲ ਜੀ।
ਇੱਕ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਰਾਜਵਿੰਦਰ ਦੀ ਰਸੋਈ ਦੇ ਨਾਂ ਤੇ ਚੈਨਲ ਆਪਣਾ ਖਾਣਿਆਂ ਵਾਲਾ, ਮੇਰੀ ਵਾਈਫ ਹੈ ਜਿਹੜੀ ਉਹ ਖਾਣੇ ਬਣਾਉਂਦੀ ਹੈ, ਅਸੀਂ ਉਹ ਤੇ ਪਾਉਂਦੇ ਹਾਂ।
ਹਾਂ। ਹਾਂ। ਹਾਂ ਉਹ ਹਾਂ। ਹਾਂ।
ਬੜੇ ਸੌਖੇ ਤਰੀਕੇ ਨਾਲ ਸਿਖਾਇਆ ਜਾਂਦਾ, ਸਾਰੇ ਭਰਾ ਉਹ ਤੋਂ ਸਿੱਖ ਕੇ ਜ਼ਰੂਰ ਬਣਾਇਆ ਕਰੋ।
ਹਾਂ।
ਜੇ ਕੋਈ ਤੁਹਾਡੇ ਕੋਲੇ ਡਿਸ਼ ਹੈਗੀ ਹੈ ਤਾਂ ਤੁਸੀਂ ਵੀ ਰਾਏ ਦਿਆ ਕਰੋ, ਹਨਾ।
ਹਾਂ। ਹਾਂ, ਰਹਿ ਦਿਓ, ਹਾਂਜੀ।
YouTube ਤੇ ਤੇ Facebook ਤੇ ਰਾਜਵਿੰਦਰ ਦੀ ਰਸੋਈ ਚੈਨਲ ਨੂੰ ਸਾਰੇ ਭਰਾ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ।
ਹਾਂ। ਹਾਂ।
ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਸਾਰਿਆਂ ਦਾ, ਤੇ ਜੇ ਕੋਈ ਉੱਚਾ ਨੀਵਾਂ ਬੋਲੇਗਾ ਤਾਂ ਮਾਫੀ ਚਾਹੁੰਦੇ ਹਾਂ ਜੀ।
ਹਾਂਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।